ਤਾਂ ਹੁਣ ਵੀ ਜਿਹੜੀ kangana ranaut ਜੀ ਬਿਆਨਬਾਜ਼ੀ ਕਰ ਰਹੇ ਨੇ, ਅੱਜ ਵੀ ਜਿਹੜਾ ਉਹਨਾਂ ਦਾ ਬਿਆਨ ਹੈ ਉਹ ਸਾਫ਼ ਜਿਵੇਂ RSS ਦੀ ਲਾਈਨ ਹੈਗੀ ਆ, ਠੀਕ ਹੈ, ਉਹ RSS ਦੀ ਲਾਈਨ ਦੀ ਦਿਸ਼ਾ ਵਿੱਚ ਹੀ ਲਗਾਤਾਰ ਬੋਲ ਰਹੇ ਨੇ। ਮੈਨੂੰ ਲੱਗਦਾ ਭਾਰਤ ਸਰਕਾਰ ਨੂੰ ਉਹਨਾਂ ਖਿਲਾਫ ਕਾਰਵਾਈ ਕਰਨੀ ਚਾਹੀਦੀ, ਪਰਚਾ ਕਰਨਾ ਚਾਹੀਦਾ। ਉਹ ਫਿਰ ਜ਼ਹਿਰ ਘੋਲ ਰਹੇ ਨੇ। ਇਹਦਾ ਪ੍ਰਤੀਕਰਮ ਫਿਰ ਕਿਤੇ ਨਾ ਕਿਤੇ ਹੋ ਗਿਆ ਜਿਹੜਾ ਅਸੀਂ ਨਹੀਂ ਚਾਹੁੰਦੇ, ਖੁਦਾ ਨਾ ਖਾਸਤਾ ਫਿਰ ਰੌਲਾ ਪੈ ਜੂ ਕਿਸਾਨ ਜਥੇਬੰਦੀਆਂ 'ਚ। ਤਾਂ ਪੰਜਾਬ ਸਰਕਾਰ ਨੂੰ ਸਟੈਪ ਲੈਣਾ ਚਾਹੀਦਾ, ਸਾਰੀ ਸਰਕਾਰ ਨੂੰ, ਉਹਨਾਂ ਦੇ ਖਿਲਾਫ ਕੇਸ ਹੋਵੇ ਜਿੰਨੀ ਜ਼ਹਿਰੀਲੀ ਜ਼ਬਾਨ ਉਹਨਾਂ ਵਰਤ ਰਹੇ।
ਮੁੜ ਨੌਕਰੀ ਤੇ ਬਹਾਲ ਕਰਵਾਉਣ ਤੱਕ ਸੰਘਰਸ਼ ਜਾਰੀ ਰਹੂ।
ਕਿਉਂ ਨਹੀਂ, ਕੋਸ਼ਿਸ਼ਾਂ ਸਾਡੀਆਂ ਹੋਣਗੀਆਂ। ਨਾਲੇ ਮੇਰੇ ਖਿਆਲ ਉਹਨੇ ਐਸੇ ਅਜਿਹਾ ਕੁਛ ਵੀ ਨਹੀਂ ਕੀਤਾ। ਵਰਦੀ ਪਾ ਕੇ ਭਾਵਨਾ ਤੇ ਨਹੀਂ ਮਰਦੀਆਂ ਮਨੁੱਖ ਦੀ, ਪਰ ਵਰਦੀ ਪਵਾ ਦੋਗੇ ਤੇ ਵਰਦੀ ਦੇ ਅੰਦਰ ਵੀ ਦਿਲ ਹੁੰਦਾ, ਉਹ ਧੜਕਦਾ ਵੀ। ਜਿਹੜੇ ਵਿਸ਼ਵ ਹਿੰਦੂ ਪਰਿਸ਼ਦ ਦੇ ਕੁਝ ਲੋਕ ਬੋਲ ਰਹੇ ਨੇ ਕਿ ਦਾਰਾ ਸਿੰਘ ਨੇ ਸਾਊਥ ਇੰਡੀਆ 'ਚ ਕੀ ਕੀਤਾ ਸੀ, ਕਿਹੜੇ ਪਾਦਰੀ ਨੂੰ ਅੱਗ ਲਾਈ ਸੀ। ਨਾ ਅਸੀਂ kangana ranaut ਕਰਕੇ ਸਾਰੇ ਹਿਮਾਚਲ ਵਾਸੀਆਂ ਨੂੰ ਟਾਰਗੇਟ ਨਹੀਂ ਕਰ ਸਕਦੇ। ਫਿਰ ਵੀ ਗੱਲ ਨਾ, ਸਾਰੇ ਹਿਮਾਚਲੀ ਕਿਵੇਂ ਹੋਈ ਪੰਜਾਬੀ ਰਹੇ? ਬਹੁਤ ਪੀਸਫੁਲੀ ਬੰਦੇ ਨੇ, ਆਪਦੀ ਰੋਟੀ ਰੋਟੀ ਖਾਂਦੇ ਨੇ, ਉਹਨਾਂ ਦੀਆਂ ਸਮੱਸਿਆ ਵੀ ਸਾਡੇ ਵਰਗੀਆਂ ਸਮੱਸਿਆ। ਵਿਸਾਖੀਆਂ ਤੇ ਸਰਕਾਰ ਬਣਨੀ, ਗਾਹਾਂ ਪਤਾ ਨਹੀਂ 5 ਸਾਲ ਚੱਲਣੀ ਨਹੀਂ ਚੱਲਣੀ। ਤਾਂ ਹੁਣ ਨਵਾਂ ਵਿਵਾਦ ਛੇੜ ਕੇ ਦੇਖ ਲੈਣ ਉਹਨਾਂ ਨੂੰ ਵਾਰਾ ਖਾਂਦਾ ਕਿ ਨਹੀਂ ਖਾਂਦਾ। ਉਹ ਤਾਂ ਟਰੈਪ ਵਿਛਾਉਂਦੇ ਹਨ, ਅਸੀਂ ਉਹ ਟਰੈਪ 'ਚ ਫਸਣਾ ਨਹੀਂ ਹੈ। ਆਪਾਂ ਗੱਡੀ ਸਿੱਧੀ ਰੱਖਣੀ ਹੈ, ਸਿੱਧੀ ਦਿੱਲੀ ਵੱਲ ਨੂੰ। ਕੱਲ੍ਹ ਅਸੀਂ ਅੰਬ ਸਾਹਿਬ ਇਕੱਠੇ ਹੋਵਾਂਗੇ 11 ਵਜੇ, ਸਾਰੇ ਲੋਕਾਂ ਨੂੰ ਅਪੀਲ ਹੈ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਇਨਸਾਫ ਮਾਰਚ ਕਰਾਂਗੇ ਐਸਐਸਪੀ ਦਿਹਾਤੀ ਮੋਹਾਲੀ ਤੱਕ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ mitti ਦੇ ਨਾਲ। ਆਪਾਂ ਖੜੇ ਹਾਂ ਸ਼ੰਭੂ ਬਾਰਡਰ ਤੇ। ਅੱਜ ਆਪਣੇ ਨਾਲ ਮੌਜੂਦ ਨੇ ਪੰਜਾਬ ਦੀ ਮਿੱਟੀ ਦੇ ਸਰਵਣ ਪੁੱਤ Sarwan Singh pandher। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੋ chandigarh airport ਤੇ ਘਟਨਾਕ੍ਰਮ ਵਾਪਰਿਆ kulwinder kaur ਦੇ ਨਾਲ, ਉਸ ਤੋਂ ਇਲਾਵਾ ਕਿਸਾਨੀ ਅੰਦੋਲਨ ਦੀ ਅਗਲੀ ਭਵਿੱਖ ਦੀ ਰਣਨੀਤੀ, kulwinder kaur ਦੇ ਪੱਖ ਦੇ ਵਿੱਚ ਇਸ ਜਥੇਬੰਦੀ ਦੀ ਕੀ ਰਣਨੀਤੀ ਹੈ ਤੇ ਹੋਰ ਵੀ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਆਪਾਂ ਅੱਜ ਦੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਪੰਧੇਰ ਸਾਹਿਬ ਦਾ ਸਵਾਗਤ। ਪੰਧੇਰ ਸਾਹਿਬ ਜੀ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਠਾਕ ਹੈ ਜੀ?
ਹਾਂ, ਚੜ੍ਹਦੀ ਕਲਾ ਜੀ, ਬਹੁਤ ਵਧੀਆ।
ਹੁਣ ਇਲੈਕਸ਼ਨ ਹੋ ਕੇ ਹਟੇ ਨੇ, ਤੁਸੀਂ ਕੀ ਆਸ ਰੱਖਦੇ ਹੋ ਵੀ ਇਸ ਤੋਂ ਬਾਅਦ ਭਾਰਤ ਦੀ ਰਾਜਨੀਤੀ, ਸਮੁੱਚੇ ਪੰਜਾਬ ਦੀ ਰਾਜਨੀਤੀ ਕਿੱਧਰ ਨੂੰ ਕਰਵਟ ਲਵੇਗੀ?
ਦੇਖੋ, ਇਹ ਵੱਡਾ ਸਵਾਲ ਆ। ਜਿਹੜੀ ਦੇਸ਼ ਦੇ ਵਿੱਚ ਜਦੋਂ ਅਸੀਂ ਅੰਦੋਲਨ ਸ਼ੁਰੂ ਕੀਤਾ ਸੀ, ਜਿਹੜੀ ਉਹ ਰਾਜਨੀਤੀ ਸੀ ਉਹ ਇਸ ਕਿਸਮ ਦੀ, ਜਿਵੇਂ ਭਾਰਤ ਇੱਕ ਧਾਰਮਿਕ ਦੇਸ਼ ਆ, ਇੱਕ ਮਾਡਰਨ ਧਰਮ ਅਸੂਲਾਂ ਦਾ, ਨਿਯਮਾਂ ਦਾ, ਮਨੁੱਖ ਨੂੰ ਕਲਿਆਣਕਾਰੀ ਜ਼ਿੰਦਗੀ ਦੇਣ ਵਾਲਾ ਹੈ। ਪਰ ਭਾਰਤ ਵਿੱਚ ਧਰਮ ਨੂੰ ਇੱਕ ਭਾਵਨਾਵਾਂ ਦੇ ਵਹਾਅ 'ਚ ਵਹਾਇਆ ਜਾਂਦਾ ਵਾ, ਜਿਵੇਂ ਪੋਲੀਟੀਸ਼ੀਅਨ ਇਹਨਾਂ ਦੀ ਵਰਤੋਂ ਕਰਦੇ ਆ। ਇਹ ਰਾਜਨੀਤੀ ਦਾ ਇੱਕ ਧੁਰੇ ਵਜੋਂ ਜੋ ਮੋਦੀ ਸਰਕਾਰ ਨੇ ਰਾਜਨੀਤੀ ਕੀਤੀ ਆ। ਔਰ ਜਿਵੇਂ ਯੂਪੀ ਦੇ ਵਿੱਚ ਰਿਜ਼ਲਟ ਆਏ ਨੇ, ਤਾਂ ਅਸੀਂ ਨਹੀਂ ਇਹ ਸਮਝਦੇ ਵੀ ਅਯੁੱਧਿਆ 'ਚ ਮੰਦਿਰ ਬਣ ਗਿਆ ਉਹ ਮਾੜੀ ਗੱਲ ਹੈ। ਮੰਦਿਰ ਚਲੋ ਕਿਸੇ ਦੀ ਆਸਥਾ ਦਾ ਸਵਾਲ ਹੈ, ਪਰ ਰਾਮ ਮੰਦਿਰ ਦੇ ਮੁੱਦੇ ਦਾ ਰਾਜਨੀਤੀਕਰਨ ਕਰਨਾ ਇਹ ਵੱਡਾ ਸਵਾਲ ਸੀਗਾ। ਉਸ ਮੁੱਦੇ ਨੂੰ ਲੋਕਾਂ ਫੇਲ ਕਰਤਾ ਵੀ ਇਹ ਚੱਲਣਾ ਨਹੀਂ ਹੈ। ਯਾਨੀ ਅੱਜ ਹਿੰਦੂ ਵੀ ਜਾਗ ਗਿਆ, ਉਹਨੇ ਵਿਕਾਸ ਦਾ ਸਵਾਲ ਕੀਤਾ, ਉਹਨੇ ਐਜੂਕੇਸ਼ਨ ਦਾ ਸਵਾਲ ਕੀਤਾ, ਉਹਨੇ ਖੇਤੀ ਦਾ ਸਵਾਲ ਕੀਤਾ ਵੀ ਸਾਨੂੰ ਦਿੱਤਾ ਕੀ ਹੈ, ਤੇ ਇਹਦਾ ਮਤਲਬ ਖਤਮ ਹੋ ਗਿਆ। ਤਾਂ ਇੱਕ ਵੱਡਾ ਬਦਲਾਅ ਆਇਆ ਦੇਸ਼ ਦੀ ਰਾਜਨੀਤੀ ਵਿੱਚ ਵੀ ਜਿਹੜੇ ਧਰਮ ਦੇ ਨਾਂ ਤੇ, ਮੰਦਰ ਮਸਜਿਦ ਦੇ ਨਾਂ ਤੇ ਰਾਜਨੀਤੀਆਂ ਕਰਦੇ ਸੀ, ਉਹ ਹੁਣ ਨਹੀਂ ਚੱਲਣਗੇ। ਇਹ ਛੋਟਾ ਬਦਲਾਅ ਨਹੀਂ ਹੈ।
ਬਹੁਤ ਪੋਜ਼ੀਟਿਵ ਗੱਲ ਹੈ ਜੀ, ਕਿਉਂਕਿ ਮੁੱਦਿਆਂ ਨੂੰ ਲੈ ਕੇ ਹੁਣ ਅੱਗੇ ਤੋਂ ਸਿਆਸਤ ਹੋਵੇਗੀ, ਧਰਮ ਦੀ ਨਾਂ ਤੇ ਸਿਆਸਤ ਹੋਣੀ ਬੰਦ ਹੋ ਜਾਵੇਗੀ।
ਹਾਂ, ਪੱਕੀ ਗੱਲ, ਇਹ ਕਿਸਾਨ ਅੰਦੋਲਨ ਦੀ ਬਹੁਤ ਵੱਡੀਆਂ ਦੇਣਾਂ ਚੋਂ ਇੱਕ ਦੇਣ ਆ। ਜਿਹੜੇ ਸਵਾਲ ਸੀਗੇ ਵੀ ਇਹ ਮੋਰਚਾ ਸਹੀ ਸਮੇਂ ਲੱਗ ਰਿਹਾ, ਜਿਹੜੇ ਇਹ ਸਵਾਲ ਸੀਗੇ ਵੀ ਚੋਣ ਜਾਬਤੇ 'ਚ ਮੋਰਚਾ ਕਿਉਂ, ਚੋਣ ਜਾਬਤੇ 'ਚ ਇਸ ਮੋਰਚੇ ਨੇ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਸੈੱਟ ਕੀਤਾ। ਉਹ ਏਜੰਡਾ ਵਿਰੋਧੀ ਧਿਰਾਂ ਦੇ ਚੋਣ ਮੈਨੀਫੈਸਟੋ ਵਿੱਚ ਦਿਖਿਆ ਸਪਸ਼ਟ। ਔਰ ਸੱਤਾ ਜਿਹੜੀ ਅੱਜ ਮੋਦੀ ਸਰਕਾਰ ਦੀ ਸੱਤਾ ਗਈ ਆ, ਜਿਹੜੇ ਭਾਜਪਾ ਦੀ ਗਰੰਟੀ ਵੀ ਨਹੀਂ, ਕੇਵਲ ਮੋਦੀ ਦੀ ਗਰੰਟੀ ਕਹਿੰਦੇ ਸੀ, ਇਹ ਤਾਂ ਮੋਦੀ ਦੀ ਗਰੰਟੀ ਲੋਕਾਂ ਨੇ ਚੱਕ ਕੇ ਪਾਰ ਮਾਰਤੀ ਵੀ ਤੁਹਾਡੀ ਗਰੰਟੀ ਨਹੀਂ ਮੰਨਦੇ, ਤਾਂ ਅਸੀਂ 240 ਦਿੱਤੀਆਂ ਉਹਨਾਂ ਨੂੰ। ਔਰ ਤਕਰੀਬਨ ਉਹਨਾਂ ਦੀ ਆਪ ਦੀਆਂ ਕਿੰਨੀਆਂ ਘਟ ਗਈਆਂ 303 ਦੇ ਵਿੱਚੋਂ। ਹਾਂ, ਐਨਡੀਏ ਨੂੰ ਜ਼ਰੂਰ ਬਹੁਮਤ ਮਿਲਿਆ, ਇਹ ਕਹਿ ਸਕਦੇ, ਪਰ ਮੋਦੀ ਨੂੰ ਨਹੀਂ, ਮੋਦੀ ਨੂੰ ਨਕਾਰਤਾ ਲੋਕਾਂ ਨੇ। ਹਾਂ, ਮੋਦੀ ਦੀ ਰਾਜਨੀਤੀ ਇਹੀ ਸੀ ਜਿਹੜੀ ਮੈਂ ਦੱਸ ਰਿਹਾ, ਧਰਮ ਦੇ ਨਾਂ ਤੇ, ਠੀਕ ਆ, ਜਾਂ ਕਾਰਪੋਰੇਟ ਨੂੰ ਦੇਸ਼ ਲਟਾਉਣਾ, ਦੇਸ਼ ਨਾਲ ਰੋਜ਼ ਆਏ ਦਿਨ ਝੂਠ ਬੋਲਣਾ, ਠੀਕ ਹੈ, ਤੇ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨਾ, ਖੇਤੀ ਸੈਕਟਰ ਤੇ ਕਾਰਪੋਰੇਟ ਦਾ ਕਬਜ਼ਾ ਕਰਾਉਣਾ, ਇਹ ਰਾਜਨੀਤੀ ਨੂੰ ਸੱਟ ਮਾਰੀ ਆ ਐਸ ਅੰਦੋਲਨ ਨੇ, ਆ ਚੋਣਾਂ ਨੇ ਇਹ ਸਾਬਤ ਕੀਤਾ।
ਅਬ ਕੀ ਬਾਰ 400 ਪਾਰ ਨਾਰਾ ਫਲਾਪ ਹੋ ਗਿਆ।
ਹਾਂ, ਅਸੀਂ ਉਦੋਂ ਵੀ ਕਿਹਾ ਸੀ, ਜੇ ਮੇਰੀਆਂ ਬਾਈਟਾਂ ਤੇ, ਵੀ ਜਿਹੜਾ ਉਹਨਾਂ ਦਾ ਨਾਅਰਾ ਸੀ ਜਦੋਂ ਉਹਨਾਂ ਨੇ ਰਾਮ ਮੰਦਿਰ ਦਾ ਉਦਘਾਟਨ ਕੀਤਾ, ਲਗਭਗ 20 ਜਨਵਰੀ ਜਾਂ 22 ਜਨਵਰੀ ਦਾ ਸਮਾਂ ਸੀ, 400 ਪਾਰ। ਅਸੀਂ ਕਿਹਾ ਸੀ 400 ਪਾਰ ਜਾਂ ਸੱਤਾ ਤੋਂ ਬਾਹਰ, ਇਹ ਦੇਸ਼ ਦਾ ਕਿਸਾਨ ਮਜ਼ਦੂਰ ਤੈਅ ਕਰੂਗਾ, ਤੁਸੀਂ ਨਹੀਂ ਤੈਅ ਕਰ ਸਕਦੇ। ਗ੍ਰਾਮੀਣ ਭਾਰਤ ਦੇ ਵਿੱਚ 398 ਦੇ ਕਰੀਬ ਹੈਗੀਆਂ ਨੇ ਸੀਟਾਂ, ਪਿਛਲੀ ਵਾਰ 236 ਜਿੱਤ ਗਏ ਸੀ। ਐਰਕੀ ਪੁੱਛੋ ਵੀ ਕੀ ਬਣਿਆ, 165 ਗਈਆਂ। ਉਹ ਕਿੱਥੇ ਗਿਆ? ਪਿੰਡਾਂ ਦੇ ਭਾਰਤ ਵਿੱਚ ਤਾਂ ਕਿਸਾਨ ਮਜ਼ਦੂਰ ਸੀ। ਤੇ ਇਹ ਜਵਾਬ ਦਿੱਤਾ ਵਾ ਕਿਸਾਨਾਂ ਮਜ਼ਦੂਰਾਂ ਨੇ ਵੀ ਕੋਈ ਵੀ ਤਾਨਾਸ਼ਾਹੀ, ਕੋਈ ਵੀ ਡਿਕਟੇਟਰਸ਼ਿਪ ਨਹੀਂ ਚੱਲਣੀ। ਕਿਸਾਨ ਅੰਦੋਲਨ ਨੇ ਇਕੱਲਾ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਨਹੀਂ ਲੜੀ, ਸਾਰੀ ਵਿਰੋਧੀ ਧਿਰ ਨੂੰ ਜਿਹੜੀ ਗੁੱਠੇ ਲੈਣ ਲੱਗੀ ਸੀ ਆਜ਼ਾਦੀ ਦਿੱਤੀ ਆ।
ਕਿ ਸਾਹ ਲੈ ਕੇ ਜੀਓ। ਉਹ ਧਿਰਾਂ ਜਿਹੜੀਆਂ ਦਬੀਆਂ ਸੀ, ਉਹ ਧਿਰਾਂ ਜਦੋਂ ਸਾਡੇ ਨਾਲ ਨਹੀਂ ਆਈਆਂ ਵੀ ਯਾਰ ਇਹ ਸੱਤਾ ਨਾਲ ਲੜਿਆ ਨਹੀਂ ਜਾ ਸਕਦਾ, ਇਹਦਾ ਤਾਕਤਵਰ ਇੰਨੀ ਜ਼ਿਆਦਾ, ਉਹ ਧਿਰਾਂ ਨੂੰ ਵੀ ਅੱਜ ਬਲ ਦਿੱਤਾ ਤਾਂ ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਸੱਤਾ ਕੋਲੇ ਕੁਛ ਲੈਣ ਦਾ ਇਹ ਅਰਮਾਨ ਜਗਾਤੇ ਅਸੀਂ ਵੀ ਯਾਰ ਲੜਿਆ ਜਾ ਸਕਦਾ, ਤਾਕਤਵਰ ਤੋਂ ਤਾਕਤਵਰ ਬੰਦੇ ਨਾਲ ਵੀ ਲੜਿਆ ਜਾ ਸਕਦਾ। ਤਾਂ ਅੱਜ ਉਸ ਤਾਕਤ ਨੂੰ ਢਾਹ ਢੇਰੀ ਕੀਤਾ ਹੋਇਆ ਸੀ। ਅੱਜ ਕੋਈ ਵਿਸਾਖੀਆਂ ਤੇ ਖੜੀ ਸਰਕਾਰ ਕੀ ਦਮਨ ਕਰ ਸਕਦੀ ਹੈ ਭਾਰਤ ਦੇ ਲੋਕਾਂ ਦੇ? ਇਹ ਲੋਕਾਂ ਲਈ ਇਹ ਬਹੁਤ ਮੋਰਚੇ ਲਈ ਬਹੁਤ ਮੋਰਚੇ ਨੇ ਬਹੁਤ ਆਪਣੇ ਗਿਣੇ ਮਿੱਥੇ ਰਿਜ਼ਲਟਾਂ ਤੋਂ ਵੱਧ ਰਿਜ਼ਲਟ ਲਿਆਂਦੇ ਨੇ।
ਜਿਵੇਂ ਹੁਣ ਦੇਸ਼ ਦੇ ਵਿੱਚ ਵਿਰੋਧੀ ਧਿਰ ਵੀ ਇੱਕ ਤਾਕਤ ਰੱਖਦੀ ਹੈ, ਉਹ ਵਿਰੋਧੀ ਧਿਰ ਜੋ ਪਹਿਲਾਂ ਕਿਸਾਨ ਜਥੇਬੰਦੀਆਂ ਨਿਭਾ ਰਹੀ ਸੀ ਵਿਰੋਧੀ ਧਿਰ ਦੀ ਭੂਮਿਕਾ, ਹੁਣ ਵਿਰੋਧੀ ਧਿਰ ਵੀ ਕਾਫੀ ਸਟਰੋਂਗ ਹੋ ਗਈ ਹੈ। ਕੋਈ ਆਸ ਰੱਖਦੇ ਹੋ ਵਿਰੋਧੀ ਧਿਰ ਤੋਂ ਕਿ ਉਹ ਇਸ ਜੋ 5 ਸਾਲ ਸਰਕਾਰ ਚਲੇਗੀ ਉਸ ਦੇ ਵਿੱਚ ਕਿਸਾਨਾਂ ਦੇ, ਮਜ਼ਦੂਰਾਂ ਦੇ ਮੁੱਦਿਆਂ ਨੂੰ ਲੋਕ ਸਭਾ ਦੇ ਵਿੱਚ ਉਭਾਰੇਗੀ?
ਦੋ ਦੋ ਗੱਲਾਂ ਨੇ। ਇੱਕ ਤਾਂ ਦੇਖੋ, ਇਹ ਵਿਰੋਧੀ ਧਿਰ ਵੀ ਕਿਸਾਨ ਅੰਦੋਲਨ ਨਾ ਹੁੰਦਾ ਤਾਂ ਸ਼ਾਇਦ ਆਹ ਪੋਜੀਸ਼ਨ ਨਾ ਹੁੰਦੀ ਇਹਨਾਂ ਦੀ। ਦੂਜਾ, ਵੈਸੇ ਵੀ ਕਿਸੇ ਸਿਆਸਤ ਦੇ ਵਿੱਚ ਵਿਰੋਧੀ ਧਿਰ ਦਾ ਤਕੜਾ ਹੋਣਾ ਮਾੜੀ ਗੱਲ ਨਹੀਂ ਹੁੰਦੀ।
ਇਹ ਤਾਂ ਲੋਕਤੰਤਰ ਦਾ ਮੇਨ ਥੰਮ ਹੀ ਇਹੀ ਦੋ ਚੀਜ਼ਾਂ ਨੇ।
ਜਮਹੂਰੀਅਤ ਵੀ ਇਹੀ ਹੁੰਦਾ। ਤੀਸਰਾ ਸਵਾਲ ਇਹ ਆ ਵੀ ਅੱਜ ਤੱਕ ਜਿਹੜੀਆਂ ਭਾਰਤੀ ਪਾਰਲੀਮੈਂਟ ਸਿਸਟਮ 'ਚ ਪਾਰਟੀਆਂ ਰਹੀਆਂ ਨੇ, ਮੈਨੂੰ ਨਹੀਂ ਲੱਗਦਾ ਸਾਰਿਆਂ ਦਾ ਕਾਰਪੋਰੇਟ ਦਾ ਏਜੰਡਾ ਵੀ ਉਹਨਾਂ ਕੋਲ ਆਸ ਰੱਖਣੀ ਚਾਹੀਦੀ, ਹੋਣਾ ਤਾਂ ਚਾਹੀਦਾ ਹੀ ਵੀ ਉਹ ਲੋਕਾਂ ਲਈ ਬੋਲਣ, ਪਰ ਪਿਛਲਾ ਤਜਰਬਾ ਤੇ ਕੌੜਾ ਵਾ। ਹਾਂ, ਜਦੋਂ ਵਿਰੋਧੀ ਧਿਰ ਤਗੜੀ ਆ, ਇਹ ਠੀਕ ਆ ਵੀ ਸੱਤਾ ਪਕਸ਼ ਲਈ ਰਾਹ ਸੁਖਾਲਾ ਨਹੀਂ ਹੈ, ਲੋਕਾਂ ਤੇ ਅਟੈਕ ਕਰਨਾ ਇੰਨਾ ਸੌਖਾ ਨਹੀਂ ਹੈ। ਹਾਂ, ਜੇ ਐਡੀ ਬੜੀ ਸੱਤਾ ਨੂੰ ਜਵਾਬ ਮਿਲਿਆ ਤੇ ਵਿਰੋਧੀ ਧਿਰ ਨੂੰ ਵੀ ਜਵਾਬ ਮਿਲੂਗਾ। ਜੇ ਸਹੀ ਭੂਮਿਕਾ, ਵਿਰੋਧੀ ਧਿਰ ਸਹੀ ਭੂਮਿਕਾ ਨਿਭਾਊਗਾ ਤਾਂ ਹੀ ਉਹ ਸੱਤਾ ਦੇ ਵਿੱਚ ਜਾਊਗਾ। ਇਹ ਤਾਂ ਹੁਣ ਦੁਨੀਆ ਗੌਰ ਨਾਲ ਦੇਖ ਰਹੀ ਸਾਰਿਆਂ ਨੂੰ।
ਮੰਡੀ ਹਿਮਾਚਲ ਤੋਂ ਐਮਪੀ ਚੁਣੀ ਗਈ kangana ranaut. ਪੰਜਾਬ ਦੇ ਏਅਰਪੋਰਟ ਦੇ ਉੱਪਰ ਉਹਦੇ ਨਾਲ ਇੱਕ ਥੱਪੜ ਕਾਂਡ ਹੋਇਆ ਥੋੜ੍ਹੇ ਦਿਨ ਪਹਿਲਾਂ। ਉਹ ਲੜਕੀ ਜਿਹਨੇ ਵੀ ਕੰਗਣਾ ਦੇ ਥੱਪੜ ਮਾਰਿਆ, ਉਸ ਦਾ ਵੀ ਇਹੀ ਕਹਿਣਾ ਕਿ ਕੰਗਣਾ ਨੇ ਕਿਸਾਨੀ ਅੰਦੋਲਨ ਵਿੱਚ ਬੈਠੀਆਂ ਮਾਵਾਂ ਭੈਣਾਂ ਨੂੰ ਗਲਤ ਬੋਲਿਆ। ਕਿਸਾਨੀ ਅੰਦੋਲਨ ਦੇ ਰੋਹ ਵਜੋਂ ਉਸਨੇ ਕੁੜੀ ਨੇ ਜੋ ਵੀ ਇਹ ਆਪਣੀ ਨੌਕਰੀ ਦੀ ਦਾਅ ਤੇ ਲਾ ਕੇ ਕੀਤਾ, ਤੇ ਕਿਸਾਨ ਜਥੇਬੰਦੀਆਂ ਉਸ ਕੁੜੀ ਦੇ ਨਾਲ ਖੜੀਆਂ ਨੇ।
ਹਾਂ, ਠੀਕ ਹੈ, ਜਿਵੇਂ ਤੁਸੀਂ ਬਿਆਨ ਕੀਤੀ ਹੈ ਘਟਨਾ ਇਹੀ ਆ। ਇਹ 'ਚ ਦੋ ਚਾਰ ਗੱਲਾਂ ਜ਼ਰੂਰੀ ਹੈ ਦੇਖਣ ਵਾਲੀਆਂ। ਕਿਸੇ ਵੀ ਘਟਨਾ ਤੋਂ ਬਾਅਦ ਤੁਸੀਂ ਵੀ ਉਹਨਾਂ ਦੀ ਜੁੜੀ ਹੋਈ ਸਾਰੀ ਕੌਮ ਨੂੰ ਇੱਕ ਘਟਨਾ ਤੋਂ ਬਾਅਦ ਸਿਕਿਉਰਿਟੀ ਫੋਰਸ ਵਿੱਚ ਬੈਠੇ ਸਾਰੇ ਪੰਜਾਬੀਆਂ ਨੂੰ ਇੱਕੋ ਰਸੇ ਨਹੀਂ ਬੰਨ੍ਹ ਸਕਦੇ। ਐ ਨਹੀਂ ਹੁੰਦਾ ਵੀ ਤੁਸੀਂ ਔਰ ਇਸ ਮੁੱਦੇ ਨੂੰ ਜਿਵੇਂ ਹੁਣ ਹਿੰਦੂਆਂ ਤੇ ਸਿੱਖਾਂ ਦਾ ਮੁੱਦਾ ਬਣਾਇਆ ਜਾਂ ਇਹ ਵੀ ਨਹੀਂ ਹੈ, ਇਹ ਮੁੱਦੇ ਦਾ ਇਹਦਾ ਸੰਬੰਧ ਕੋਈ ਨਹੀਂ। ਹਾਂ, ਇਹਦੇ ਤੇ ਹੁਣ ਸਵਾਲ ਖੜੇ ਹੁੰਦੇ ਜਿਹੜੇ ਪੋਲੀਟੀਸ਼ੀਅਨ ਲੋਕ ਨੇ, ਜਦੋਂ ਬਿਆਨ ਦਿੰਦੇ ਨੇ, ਜਿਹੜੇ ਬਿਆਨਾਂ ਨਾਲ ਸਮਾਜ ਦੇ ਵਿੱਚ ਜ਼ਹਿਰ ਘੁਲਦਾ ਹੋਵੇ, ਤੁਸੀਂ ਬਿਆਨ ਦੇਣ ਲੱਗਿਆਂ ਸੋਚ ਲਓ, ਹੋ ਸਕਦਾ ਤੁਹਾਡੇ ਬਿਆਨ ਤੋਂ ਬਾਅਦ ਕੁਝ ਕਰੋੜਾਂ ਲੋਕ ਨਾ ਸੌਂ ਹੀ ਨਾ ਪਾਉਣ, ਤਾਂ ਉਹਨਾਂ ਦੇ ਮਨਾਂ ਦੇ ਅੰਦਰ ਤੁਹਾਡੇ ਪ੍ਰਤੀ ਜ਼ਹਿਰ ਪਲਦਾ ਰਹੇ ਸਦਾ ਲਈ। ਔਰ ਜਦੋਂ ਉਹਨਾਂ ਨੂੰ ਮੌਕਾ ਮਿਲੇ, ਉਹ ਆਪਣਾ ਭਾਵਨਾਵਾਂ ਦਾ ਪ੍ਰਗਟਾਵਾ ਕਰਨਗੇ। ਇਹ ਵੀ ਖਾਸ ਕਰਕੇ ਮਾਂ ਦਾ ਬੜਾ ਸਨਮਾਨ ਕਰਦਾ ਹਰ ਬੰਦਾ ਆਪਦੀ ਮਾਂ ਦਾ। ਔਰ ਜਦੋਂ ਮਾਵਾਂ ਭੈਣਾਂ ਬਾਰੇ ਬੋਲਿਆ ਜਾਂਦਾ ਵਾ, ਕਿਸੇ ਬਾਰੇ ਵੀ ਤੁਸੀਂ ਬੋਲੋ, ਅਸੀਂ ਕਿਉਂ ਨਾ kangana ranaut ਜੀ ਦੀ ਮਾਂ ਭੈਣ ਬਾਰੇ ਬੋਲੀਏ, ਉਹਨਾਂ ਨੂੰ ਵੀ ਗੁੱਸਾ ਲੱਗੂਗਾ। ਫਿਰ ਜਦੋਂ ਤੁਸੀਂ ਕਿਸੇ ਬਾਰੇ ਬੋਲ ਰਹੇ, ਗੁੱਸਾ ਤੁਹਾਨੂੰ ਆਉਣਾ ਹੀ ਹੈ। ਤੇ ਜਦੋਂ ਉਹਨੂੰ ਕਿਤੇ ਮੌਕਾ ਮਿਲ ਗਿਆ ਔਰ ਜੋ ਕੁਝ ਉੱਥੇ ਹੋਇਆ ਮੌਕੇ ਤੇ, ਉਦੋਂ ਬਾਅਦ ਫਿਰ ਅਜਿਹਾ ਪ੍ਰਤੀਕਰਮ ਆਉਣਾ ਕੋਈ ਵੱਡਾ ਮਸਲਾ ਨਹੀਂ ਸੀ ਹੈਗਾ। ਮੈਂ ਕਹਿੰਦਾ ਪਹਿਲੀ ਵਾਰ ਵੀ ਨਹੀਂ ਹੋਈ। ਜਰਨੈਲ ਸਿੰਘ ਨੇ ਛਿੱਤਰ ਮਾਰਿਆ ਸੀਗਾ ਪੀ ਚਿਦੰਬਰਮ ਦੇ, ਐ ਤਾਂ ਨਹੀਂ ਵਿੱਤ ਮੰਤਰੀ ਸੀ।
ਉਸ ਸਮੇਂ ਦੇ ਵਿੱਤ ਮੰਤਰੀ ਸੀ ਸ਼ਾਇਦ।
ਜਿਹੜੀ ਗੱਲ ਤੋਂ ਇੱਥੇ ਕੇਜਰੀਵਾਲ ਦੇ ਚਪੇੜਾਂ ਵੱਜਦੀਆਂ ਰਹੀਆਂ, ਸਿਆਹੀ ਸੁੱਟੀ ਜਾਂਦੀ ਰਹੀ, ਬਥੇਰੇ ਹੋਰ ਲੋਕ ਨੇ, ਠੀਕ ਹੈ, ਪੰਜਾਬ ਦੇ ਵਿੱਚ ਵੀ ਅਜਿਹੀਆਂ ਘਟਨਾ ਹੋਈਆਂ। ਮਕਸਦ ਵੀ ਲੋਕ ਆਪਣੀਆਂ ਭਾਵਨਾ, ਆਪਣੇ ਗੁੱਸੇ ਦਾ ਜ਼ਾਹਰ ਕਰਦੇ ਨੇ, ਉਹਦੇ ਪਿੱਛੇ ਕੋਈ ਸਾਜ਼ਿਸ਼, ਕੋਈ ਗਿਣਾ ਮਿੱਥਿਆ ਕੁਝ ਵੀ ਨਹੀਂ ਹੁੰਦਾ ਹੁੰਦਾ। ਬੰਦੇ ਦਾ ਗੁੱਸਾ, ਸਧਾਰਨ ਬੰਦਾ ਸਧਾਰਨ ਤਰੀਕੇ ਨਾਲ ਰਿਐਕਟ ਕਰਦਾ ਜਦੋਂ ਉਹਨੂੰ ਮੌਕਾ ਮਿਲਦਾ। ਪਰ ਇਸ ਕੇਸ ਵਿੱਚ ਜਿਸ ਕਿਸਮ ਦੀ ਰੰਗਤ ਦਿੱਤੀ ਜਾ ਰਹੀ ਹੈ, ਮਾੜੀ ਗੱਲ ਹੈ। ਕਿਉਂ ਨਹੀਂ ਜਥੇਬੰਦੀਆਂ ਕਿਉਂ ਨਹੀਂ ਖੜਨਗੀਆਂ? ਜਥੇਬੰਦੀਆਂ ਤਾਂ ਪੰਜਾਬ ਦੀ ਕੁੜੀ ਆ, ਕਿਸੇ ਜਥੇਬੰਦਕ ਪਰਿਵਾਰ ਚੋਂ, ਨਾ ਵੀ ਪੰਜਾਬ ਦੀ ਹੁੰਦੀ, ਨਾ ਵੀ ਜਥੇਬੰਦਕ ਪਿਛੋਕੜ ਕੋਈ ਵੀ ਹੁੰਦਾ ਐ ਨਹੀਂ ਭਾਰਤ ਦੇ ਵਿੱਚੋਂ, ਤਾਂ ਅਸੀਂ ਉਹਦੇ ਨਾਲ ਖੜਦੇ, ਠੀਕ ਹੈ ਨਾ। ਅਸੀਂ ਖੜਦੇ ਵੀ ਠੀਕ ਆ ਯਾਰ, ਸਧਾਰਨ ਕਿਸਾਨ ਜਾਂ ਮਜ਼ਦੂਰ ਜਾਂ ਕੋਈ ਵੀ ਹੈ ਸਧਾਰਨ, ਕੋਈ ਇਹ ਕ੍ਰਾਈਮ ਨਹੀਂ ਬਣਦਾ ਹੈਗਾ, ਠੀਕ ਹੈ, ਵੀ ਏਡਾ ਵੱਡਾ ਗੁਨਾਹ ਹੋ ਗਿਆ ਵੀ ਇਹਨੂੰ ਜਿਵੇਂ ਉਛਾਲਿਆ ਜਾ ਰਿਹਾ, ਨਹੀਂ ਅਸੀਂ ਸਮਝਦੇ ਹੈਗੇ। ਤਾਂ ਠੀਕ ਹੈ, ਸਧਾਰਨ ਘਟਨਾਵਾਂ ਹੋ ਗਈ, ਜਦੋਂ ਕਿਸੇ ਨਾਲ ਤਕਰਾਰ ਹੋਈ, ਫਰੀ ਫਲੋ ਦੇ ਵਿੱਚ ਹੋ ਗਈ, ਉਹਦੇ ਪਿੱਛੇ ਕੋਈ ਰੀਜਨ ਨਹੀਂ ਹੈਗਾ।
ਸਧਾਰਨ ਘਟਨਾ ਲੋਕ ਤਾਂ ਨਹੀਂ ਮੰਨ ਰਹੇ ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ kulwinder kaur ਨੇ ਉਸ ਸਮੇਂ ਵਰਦੀ ਪਾਈ ਹੋਈ ਸੀ। ਵਰਦੀ ਦੀ ਇੱਕ ਆਪਣੀ ਰਿਸਪੌਂਸਿਬਿਲਿਟੀ, ਇੱਕ ਜ਼ਿੰਮੇਵਾਰੀ ਹੁੰਦੀ ਹੈ। ਵਰਦੀ ਦੇਖ ਕੇ ਲੋਕ ਖੁਦ ਨੂੰ ਸੁਰੱਖਿਅਤ ਮਹਿਸੂਸ ਕਰਦੇ ਆ। ਜਦੋਂ ਵਰਦੀਧਾਰੀ ਹੀ ਉਸ ਚੀਜ਼ ਨੂੰ ਤੋੜ ਕੇ ਕਿਸੇ ਦੇ ਉੱਪਰ ਅਟੈਕ ਕਰਦਾ ਤਾਂ ਉਹ ਫਿਰ ਸੰਵਿਧਾਨ ਦੇ ਖਿਲਾਫ ਜਾਂਦਾ।
ਠੀਕ ਹੈ ਤੁਹਾਡੀ ਗੱਲ, ਪਰ ਦੇਖੋ ਵਰਦੀ ਪਾ ਕੇ ਭਾਵਨਾ ਤੇ ਨਹੀਂ ਮਰਦੀਆਂ ਮਨੁੱਖ ਦੀ। ਠੀਕ ਹੈ, ਵਰਦੀ ਦਾ ਆਪਦੀ ਪੋਜੀਸ਼ਨ ਇੱਕ ਡਿਸਪਲਿਨ ਫੋਰਸ ਹੈ, ਪਰ ਵਰਦੀ ਪਵਾ ਦੋਗੇ ਤੇ ਵਰਦੀ ਦੇ ਅੰਦਰ ਵੀ ਦਿਲ ਹੁੰਦਾ, ਅੰਦਰ ਵੀ ਵਰਦੀ ਦੇ ਅੰਦਰ ਦਿਮਾਗ ਵੀ ਹੁੰਦਾ, ਤੇ ਉਹ ਧੜਕਦਾ ਵੀ ਹੁੰਦਾ, ਠੀਕ ਹੈ। ਤਾਂ ਐ ਕੋਈ ਇਹ ਨਹੀਂ ਹੈਗਾ, ਠੀਕ ਆ, ਉਹਨਾਂ ਨੂੰ ਆਪਦੀ ਵਰਦੀ ਦਾ ਸਨਮਾਨ ਰੱਖਣਾ ਚਾਹੀਦਾ, ਪਰ ਭਾਵਨਾਵਾਂ ਦਾ ਸਨਮਾਨ ਵੀ ਤਾਂ ਦੂਜਾ ਕੰਮ ਸੀਗਾ। ਤਾਂ ਵਰਦੀ ਦੇ ਅੰਦਰ ਵੀ ਭਾਵਨਾਵਾਂ ਤੇ ਦਿਲ ਧੜਕਦਾ ਹੁੰਦਾ ਵਾ, ਐ ਨਹੀਂ ਕਿਹਾ ਜਾ ਸਕਦਾ ਵੀ ਉਹਦੇ ਅੰਦਰ ਦਿਲ ਨਹੀਂ ਹੈਗਾ।
ਤੁਹਾਨੂੰ ਮਤਲਬ ਲੱਗਦਾ ਇਹ ਹੈ ਵੀ ਕਿਤੇ ਨਾ ਕਿਤੇ ਪਹਿਲਾਂ ਕੰਗਣਾ ਨੇ ਇਹ ਮੁੱਦਾ ਛੇੜਿਆ, ਜੇ ਉਹ ਆਪਣੀ ਜ਼ਬਾਨ ਤੇ ਕਾਬੂ ਰੱਖਦੀ ਤਾਂ ਸ਼ਾਇਦ ਇਹ ਘਟਨਾਕ੍ਰਮ ਨਾ ਵਾਪਰਦਾ।
ਹਾਂ, ਚਾਹੇ ਕੰਗਣਾ ਜੀ ਹੋਣ, ਚਾਹੇ ਹੋਰ ਕੁਛ ਹੋਣ, ਬਹੁਤ ਸਾਰੇ ਭਾਰਤ ਵਿੱਚ ਪੋਲੀਟੀਸ਼ੀਅਨ ਇਸ ਕਿਸਮ ਦੀ ਬਿਆਨਬਾਜ਼ੀ ਕਰਦੇ ਨੇ, ਭਾਵੇਂ ਪੰਜਾਬ ਦੇ ਅੰਦਰ ਹੀ ਕਿਸੇ ਫਿਰਕੇ ਦੇ ਖਿਲਾਫ ਤੁਸੀਂ ਜ਼ਹਿਰ ਉਗਲੋ, ਇਹ ਗੈਰ ਵਾਜਬ ਹੁੰਦਾ, ਠੀਕ ਨਹੀਂ ਹੁੰਦਾ। ਅਸੀਂ ਕਿਉਂ ਨਾ ਕਿਸੇ ਦੇ ਖਿਲਾਫ ਬੋਲੀਏ। ਇਹ ਜਿਹੜੇ ਜ਼ਿੰਮੇਵਾਰ ਬੰਦੇ ਨੇ, ਸਧਾਰਨ ਬੰਦੇ ਦਾ ਜ਼ਿੰਮੇਵਾਰ ਬੰਦੇ ਦਾ ਬਹੁਤ ਫਰਕ ਹੋਊਗਾ। ਸਾਰੇ ਜ਼ਿੰਮੇਵਾਰ ਨੇ। ਬਿਆਨਬਾਜ਼ੀ ਕਰਨ ਲੱਗਿਆ, ਮੈਨੂੰ ਲੱਗਦਾ ਹੁਣ ਵੀ ਜਿਹੜੀ kangana ranaut ਜੀ ਬਿਆਨਬਾਜ਼ੀ ਕਰ ਰਹੇ ਨੇ, ਅੱਜ ਵੀ ਜਿਹੜਾ ਉਹਨਾਂ ਦਾ ਬਿਆਨ ਆ, ਪਿੱਛੇ ਵੀ ਹੈ, ਉਹ ਸਾਫ਼ ਜਿਵੇਂ RSS ਦੀ ਲਾਈਨ ਹੈਗੀ ਆ, ਠੀਕ ਹੈ, ਉਹ RSS ਦੀ ਲਾਈਨ ਦੀ ਦਿਸ਼ਾ ਵਿੱਚ ਹੀ ਲਗਾਤਾਰ ਬੋਲ ਰਹੇ ਨੇ, ਠੀਕ ਆ। ਤਾਂ ਮੈਨੂੰ ਲੱਗਦਾ ਭਾਰਤ ਸਰਕਾਰ ਨੂੰ ਉਹਨਾਂ ਖਿਲਾਫ ਕਾਰਵਾਈ ਕਰਨੀ ਚਾਹੀਦੀ, ਪਰਚਾ ਕਰਨਾ ਚਾਹੀਦਾ। ਉਹ ਫਿਰ ਜ਼ਹਿਰ ਘੋਲ ਰਹੇ ਨੇ, ਇਹਦਾ ਪ੍ਰਤੀਕਰਮ ਫਿਰ ਕਿਤੇ ਨਾ ਕਿਤੇ ਹੋ ਗਿਆ ਜਿਹੜਾ ਅਸੀਂ ਨਹੀਂ ਚਾਹੁੰਦੇ, ਖੁਦਾ ਨਾ ਖਾਸਤਾ ਫਿਰ ਰੌਲਾ ਪੈ ਜੂ ਕਿਸਾਨ ਜਥੇਬੰਦੀਆਂ ਖਿਲਾਫ, ਤਾਂ ਇਹਨੂੰ ਸਾਂਭਣਾ ਚਾਹੀਦਾ।
ਬਹੁਤ ਸਾਰੇ ਲੋਕਾਂ ਦਾ ਇਹ ਵੀ ਮੰਨਣਾ ਕਿ ਇਹਦੇ ਨਾਲ ਸਿੱਖਾਂ ਦੀ ਇਮੇਜ ਨੂੰ, ਪੰਜਾਬੀਆਂ ਦੀ ਇਮੇਜ ਨੂੰ ਵੀ ਢਾਹ ਲੱਗੀ ਹੈ।
ਨਹੀਂ, ਮੈਨੂੰ ਨਹੀਂ ਲੱਗਦਾ। ਦੇਖੋ, ਪੰਜਾਬੀਆਂ ਦੀ ਜਾਂ ਇਮੇਜ ਨੂੰ ਢਾਹ ਤਾਂ ਲੱਗੇ ਕੋਈ ਅਜਿਹੀ ਘਟਨਾ ਹੋਵੇ ਜਿਹਦੇ ਨਾਲ ਇਹ ਗੱਲ ਹੋਵੇ। ਸਧਾਰਨ ਕੁੜੀ ਆ, ਸਧਾਰਨ ਕੱਲ ਤੋਂ ਪੜ੍ਹ ਕੇ ਸਟਰਗਲ ਕੀਤੀ ਆਪਦੀ ਯਾਰ, ਉਹਦੀ 16 17 ਸਾਲ ਦੇ ਕੈਰੀਅਰ ਵਿੱਚ ਕੋਈ ਸ਼ਿਕਾਇਤ ਹੀ ਨਹੀਂ ਹੈਗੀ ਡਿਪਾਰਟਮੈਂਟ ਤੇ, ਨਾ ਉਹਦਾ ਪਰਿਵਾਰ ਦਾ ਕੋਈ ਪਿਛੋਕੜ ਹੈਗਾ ਅਜਿਹਾ। ਤਾਂ ਫਿਰ ਸਧਾਰਨ ਭਾਵਨਾਵਾਂ ਦਾ ਪ੍ਰਗਟਾਵਾ ਇੱਕ ਘਟਨਾ ਤੋਂ ਬਾਅਦ ਕਿਸੇ ਕੌਮ ਨੂੰ ਨਾ ਨੜ ਦਿਓ, ਇਹ ਠੀਕ ਨਹੀਂ ਹੁੰਦਾ। ਮਤਲਬ ਆਪਾਂ ਕਹਿ ਲਈਏ ਬਹੁਤ ਸਾਰੀਆਂ ਘਟਨਾਵਾਂ, ਜਿਵੇਂ ਗੁਜਰਾਤ ਦੇ ਦੰਗੇ ਹੋਏ, ਹੁਣ ਉਹਨਾਂ ਨੂੰ ਪਰੋਲ ਕਿਹਨਾਂ ਨੇ ਦਿੱਤੀ, ਉਹਨਾਂ 15 ਅਗਸਤ ਤੇ ਸਨਮਾਨ ਕਿਹਨਾਂ ਨੇ ਕੀਤਾ, ਵੀ ਸਾਰਿਆਂ ਨੂੰ ਇੱਕੋ ਰੱਸੇ ਟੰਗ ਦਈਏ। ਜਿਹੜੇ ਵਿਸ਼ਵ ਹਿੰਦੂ ਪਰਿਸ਼ਦ ਦੇ ਕੁਝ ਲੋਕ ਬੋਲ ਰਹੇ ਨੇ ਕਿ ਦਾਰਾ ਸਿੰਘ ਨੇ ਸਾਊਥ ਇੰਡੀਆ 'ਚ ਕੀ ਕੀਤਾ ਸੀ, ਕਿਹੜੇ ਪਾਦਰੀ ਨੂੰ ਅੱਗ ਲਾਈ ਸੀ, ਫਿਰ ਸਾਰਿਆਂ ਨੂੰ ਇੱਕੋ ਰੱਸੇ ਬਣਦੀ ਹੈ। ਇੱਕ ਘਟਨਾ ਕਿਸੇ ਕਮਿਊਨਿਟੀ ਵਾਲੀ ਨਹੀਂ ਹੁੰਦੀ, ਇਹ ਨਹੀਂ ਕਰਨਾ ਚਾਹੀਦਾ। ਠੀਕ ਆ, ਸਧਾਰਨ ਘਟਨਾ ਸੀ, ਹੋ ਗਈ।
ਮਤਲਬ ਤੁਹਾਡੇ ਕਹਿਣ ਦਾ ਕਿ ਵਿਅਕਤੀਗਤ ਮੁੱਦੇ ਨੂੰ ਕੌਮੀਅਤ ਦਾ ਰੰਗਤ ਨਹੀਂ ਦੇਣਾ ਚਾਹੀਦਾ।
ਨਾ, ਕਿਉਂ ਦਿੱਤਾ ਜਾਵੇ? ਇਹ ਤਾਂ ਬਣਦਾ ਹੀ ਵੀ ਨਹੀਂ ਹੈਗਾ ਵੀ ਇੱਕ ਘਟਨਾ ਵਾ, ਇੱਕ ਘਟਨਾ ਨੂੰ ਸਾਰੇ ਕਿੱਦਾਂ ਜ਼ਿੰਮੇਵਾਰ ਠਹਿਰਾਏ ਜਾ ਸਕਦੇ।
ਹੁਣ ਉਹਦੇ ਖਿਲਾਫ ਜੋ ਕਾਰਵਾਈ ਹੋ ਰਿਹਾ, ਸੁਣਨ ਦੇ ਵਿੱਚ ਆ ਰਿਹਾ ਕਿ ਉਹ ਕੁੜੀ ਨੂੰ ਨੌਕਰੀ ਤੋਂ ਨਿਲੰਬਿਤ ਕੀਤਾ ਜਾ ਰਿਹਾ, ਪਰਿਵਾਰ ਨੂੰ ਵੀ ਕਈ ਤਾਂ ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਖਬਰਾਂ ਦੇਖੀਆਂ ਵੀ ਪਰਿਵਾਰ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਕਿੱਥੇ ਬੱਚੇ ਨੇ, ਤੇ ਜਥੇਬੰਦੀਆਂ ਨੇ ਕੁਛ ਕੋਸ਼ਿਸ਼ ਕੀਤੀ ਵੀ ਪਰਿਵਾਰ ਕਿੱਥੇ ਆ, ਉਹਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਣ ਦੀ ਕੋਈ ਕੋਸ਼ਿਸ਼ ਕੀਤੀ?
ਹਾਂ, ਠੀਕ ਹੈ, ਸਾਡੇ ਰਾਬਤਾ ਵਾ, ਅਸੀਂ DGP ਨੂੰ ਵੀ ਕੱਲ੍ਹ ਮਿਲੇ ਸੀਗੇ ਔਰ ਮੇਰੇ ਖਿਆਲ ਤੁਹਾਡਾ ਚੈਨਲ ਪਹਿਲਾਂ ਉਹ ਬਿਲਕੁਲ ਬੱਚੇ ਉਹਨਾਂ ਦੇ ਪਰਿਵਾਰ ਕੋਲ ਕਨਫਰਮ ਕੀਤਾ ਸੀ, ਉਹਨਾਂ ਦਾ ਪਤੀ ਵੀ ਆਪਣੇ ਘਰ ਹੈਗਾ। ਠੀਕ ਹੈ ਕਿ ਡਿਪਾਰਟਮੈਂਟ ਇਨਕੁਆਇਰੀ ਚੱਲ ਰਹੀ ਹੈ, ਸਰਕਾਰ ਆਪਦੀ ਇਨਕੁਆਇਰੀ ਕਰ ਰਹੀ ਹੈ, ਇਹ ਚੱਲ ਠੀਕ ਚੱਲ ਰਿਹਾ, ਕੋਈ ਅਜਿਹੀ ਗੱਲ ਨਹੀਂ ਹੈਗੀ। ਬੱਚੇ ਸੁਰੱਖਿਅਤ ਨੇ, ਪਤੀ ਸੁਰੱਖਿਅਤ ਹੈ, ਆਪਣੇ ਘਰੇ ਆ। ਉਹ ਉਹਨਾਂ ਦੇ ਖਿਲਾਫ ਡਿਪਾਰਟਮੈਂਟ ਇਨਕੁਆਇਰੀ ਚੱਲ ਰਹੀ ਹੈ ਜਾਂ ਜਿਹੜੀ ਪੰਜਾਬ ਸਰਕਾਰ ਹੈ ਉਹ ਆਪਦੇ ਪੱਧਰ ਤੇ ਆਪਣੀ ਇਨਕੁਆਇਰੀ ਕਰ ਰਹੀ ਹੈ।
ਪੰਜਾਬ ਸਰਕਾਰ ਤੋਂ ਕੀ ਆਸ ਕਰ ਰਹੇ ਹੋ ਤੁਸੀਂ?
ਨਾ, ਨਿਰਪੱਖ ਇਨਕੁਆਇਰੀ ਕਰਨੀ ਚਾਹੀਦੀ ਉਹਨਾਂ ਨੂੰ। ਪੰਜਾਬ ਸਰਕਾਰ ਨੂੰ ਪੰਜਾਬੀਅਤ ਦੇ ਖਿਲਾਫ ਕੋਈ ਵੀ ਅਜਿਹੀ ਘਟਨਾ ਵਾਪਰਦੀ ਹੈ, ਜੋ ਬਿਆਨ ਆਉਂਦਾ ਤਾਂ ਉਹ ਦੇਖਣ ਵੀ ਜਦੋਂ ਇਹ ਪੰਜਾਬ ਦੀ ਟੈਰੀਟਰੀ 'ਚ ਕੋਈ ਸੈਲੀਬ੍ਰਿਟੀ ਆਊਗੀ ਤਾਂ ਘਟਨਾ ਵਾਪਰੂ, ਉਹਨੂੰ ਉਹਦੇ ਖਿਲਾਫ ਕੇਸ ਕਰਨਾ। ਅੱਜ ਵੀ ਜੋ kangana ranaut ਜੀ ਬੋਲ ਰਹੇ ਨੇ, ਵੀ ਫਿਰ ਤਾਂ ਰੇਪ ਦੀ ਘਟਨਾ ਨੂੰ, ਮਰਡਰ ਦੀ ਘਟਨਾ ਨੂੰ ਵੀ ਐਂ ਕਹਿਣਗੇ, ਹਰ ਦੋਸ਼ੀ ਐਂ ਕਹੂਗਾ। ਦੇਖੋ, ਇਹ ਰੇਪ ਜਾਂ ਮਰਡਰ ਔਰ ਸਧਾਰਨ ਘਟਨਾ ਨੂੰ ਵੀ ਜੋੜ ਕੇ ਗੱਲਾਂ ਕਰਨੀਆਂ ਮੈਨੂੰ ਨਹੀਂ ਲੱਗਦਾ ਠੀਕ ਹੈਗੀਆਂ, ਇਹਨਾਂ ਨਹੀਂ ਜੋੜਿਆ ਜਾਣਾ। ਤਾਂ ਪੰਜਾਬ ਸਰਕਾਰ ਨੂੰ ਸਟੈਪ ਲੈਣਾ ਚਾਹੀਦਾ, ਸਾਰੀ ਸਰਕਾਰ ਨੂੰ, ਵੀ ਉਹਨਾਂ ਦੇ ਖਿਲਾਫ ਕੇਸ ਹੋਵੇ ਜਿੰਨੀ ਜ਼ਹਿਰੀਲੀ ਜ਼ਬਾਨ ਉਹਨਾਂ ਵਰਤ ਰਹੇ ਨੇ।
ਸਮੁੱਚੇ ਵਿਸ਼ਵ ਦੇ ਵਿੱਚ ਪੰਜਾਬੀਅਤ ਨੂੰ ਜੋ ਢਾਹ ਲਾ ਰਹੇ ਆ, ਉਹਨਾਂ ਦੇ ਖਿਲਾਫ ਬਿਆਨਬਾਜ਼ੀ ਹੋ ਰਹੀ, ਉਹ 'ਤੇ ਪੰਜਾਬ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ।
ਬਿਲਕੁਲ, ਪੰਜਾਬ ਹੋਵੇ, ਸੈਂਟਰ ਹੋਵੇ, ਸਿਕਿਉਰਿਟੀ ਏਜੰਸੀਆਂ ਨੂੰ ਚਾਹੀਦਾ ਹੁੰਦਾ ਉਹਨਾਂ ਲਾਅ ਐਂਡ ਆਰਡਰ ਰੱਖਣਾ ਨਾ ਕਾਬੂ 'ਚ। ਜੇ ਅਜਿਹੇ ਵਿਅਕਤੀ ਜਿਹੜੇ ਸਮਾਜ ਦੇ ਵਿੱਚ ਜ਼ਹਿਰ ਘੋਲ ਰਹੇ ਨੇ, ਚਾਹੇ ਭਾਰਤ ਦੇ ਵਿੱਚ ਬਹੁਤ ਸੀਆਂ ਘੱਟ ਗਿਣਤੀਆਂ ਨੇ, ਬਹੁ ਗਿਣਤੀਆਂ ਨੇ, ਫਿਰ ਵੀ ਸਾਡਾ ਸਮਾਜਿਕ ਭਾਈਚਾਰਾ ਵਾ। ਪੰਜਾਬ ਇਹੋ ਜਿਹੀ ਧਰਤੀ ਆ, ਇੱਥੇ ਹਿੰਦੂਆਂ ਸਿੱਖਾਂ ਦਾ ਬਾਹਲਾ ਬਹੁਤਾ ਕਦੀ ਟਕਰਾਅ ਨਹੀਂ ਆਇਆ ਸਾਹਮਣੇ। ਹੁਣ ਇਹ ਬੰਦੇ ਨੇ ਜਿਹੜੇ ਔਰ ਜਾਂ ਕੁਝ ਪੰਜਾਬ 'ਚ ਹੋਰ ਨੇ ਇਹੋ ਜਿਹੇ ਦੋ ਚਾਰ ਜਿਹੜੇ ਜ਼ਹਿਰ ਘੋਲ ਰਹੇ ਨੇ ਸਾਡੀ ਸੋਸਾਇਟੀ ਤੇ, ਇਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਬਹੁਤ ਸਾਰੇ ਲੋਕਾਂ ਦਾ ਮੰਨਣਾ ਵੀ ਜਿਵੇਂ ਜੂਨ ਦੀਆਂ ਛੁੱਟੀਆਂ ਦੇ ਵਿੱਚ ਅਕਸਰ ਹੀ ਪੰਜਾਬੀ ਲੋਕ ਹਿਮਾਚਲ ਘੁੰਮਣ ਜਾਂਦੇ ਨੇ, ਉਹਨਾਂ ਦਾ ਕਹਿਣਾ ਕਿ ਸਿੱਖਾਂ ਨੂੰ ਆਹ ਦਿਨਾਂ ਦੇ ਵਿੱਚ ਹਿਮਾਚਲ ਜਾਣ ਤੋਂ ਅਵੋਇਡ ਕਰਨਾ ਚਾਹੀਦਾ ਵੀ ਕਿਉਂਕਿ ਉਹਨਾਂ ਨਾਲ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ ਹਿਮਾਚਲ ਦੇ ਵਿੱਚ।
ਨਾ, ਅਸੀਂ kangana ranaut ਕਰਕੇ ਸਾਰੇ ਹਿਮਾਚਲ ਵਾਸੀਆਂ ਨੂੰ ਟਾਰਗੇਟ ਨਹੀਂ ਕਰ ਸਕਦੇ। ਫਿਰ ਵੀ ਗੱਲ ਨਾ, ਸਾਰੇ ਹਿਮਾਚਲੀ ਕਿਵੇਂ ਹੋਈ ਪੰਜਾਬੀ ਰਹੇ? ਬਹੁਤ ਪੀਸਫੁਲੀ ਬੰਦੇ ਨੇ, ਆਪਦੀ ਰੋਟੀ ਜੋਟੀ ਖਾਂਦੇ ਨੇ, ਉਹਨਾਂ ਦੀਆਂ ਸਮੱਸਿਆ ਵੀ ਸਾਡੇ ਵਰਗੀਆਂ ਸਮੱਸਿਆਵਾਂ ਨੇ। ਐ ਨਹੀਂ ਹੋ ਸਕਦਾ। ਇਹੀ ਕੋਸ਼ਿਸ਼ ਆ ਭਾਜਪਾ ਦੀ, ਇਹੀ ਰਹਿੰਦੀ ਹੈ ਵੀ ਕਮਿਊਨਿਟੀਆਂ ਨੂੰ ਵੰਡ ਦਿਓ, ਸਟੇਟਾਂ ਨੂੰ ਵੰਡ ਦਿਓ, ਇਹ ਉਹਨਾਂ ਦੀ ਖਾਹਿਸ਼ ਆ। ਨਹੀਂ, ਐਸਾ ਕੁਝ ਵੀ ਨਹੀਂ ਹੋਊਗਾ, ਸਾਨੂੰ ਆਸ ਆ।
ਵਧੀਆ ਗੱਲ, ਐਸਾ ਹੋਣਾ ਵੀ ਨਹੀਂ ਚਾਹੀਦਾ ਕਿਉਂਕਿ ਭਾਈਚਾਰਕ ਸਾਂਝ ਮਜ਼ਬੂਤ ਰਹੇਗੀ ਤਾਂ ਹੀ ਸਰਕਾਰਾਂ ਦੇ ਉੱਪਰ ਦਬਾਅ ਰਹੇਗਾ, ਸਰਕਾਰਾਂ ਦੇ ਉੱਪਰ ਦਬਾਅ ਰਹੇਗਾ ਤਾਂ ਹੀ ਉਹ ਦੇਸ਼ ਦੀ ਤਰੱਕੀ ਦੀ ਗੱਲ ਕਰਨਗੀਆਂ, ਨਾ ਕਿ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਅਪਣਾਉਣਗੀਆਂ।
ਦੇਖੋ ਨਾ, ਜਿਹੜੇ ਹੁਣ ਘੱਲੂਘਾਰੇ 'ਚ ਇਹ ਫਸੇ ਨੇ, ਘੱਲੂਘਾਰਾ ਮੈਂ ਕਿਹਾ ਵੀ ਜਿਹੜੀਆਂ 303 ਤੋਂ ਹੁਣ ਰੌਲਾ ਤਾਂ ਇੱਧਰ ਪੈ ਰਿਹਾ, ਹੁਣ ਉਹ ਰੌਲੇ ਨੂੰ ਕਨਵਰਟ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਨਾ। ਹੁਣ ਉਹ 56 ਇੰਚ ਵਾਲੀ ਹੁਣ ਪਤਾ ਨਹੀਂ ਕਿੰਨੇ ਇੰਚ ਦੀ ਆ ਇਸ ਵੇਲੇ ਸਿਆਸੀ ਤੌਰ ਤੇ, ਉਵੇਂ ਤਾਂ ਉਨੀ ਹੋਊ ਜਿੰਨੀ ਹੋਊਗੀ। ਸਿਆਸੀ ਤੌਰ ਤੇ ਉਹ 56 ਇੰਚ ਵਾਲੀ ਰਹੀ ਆ ਕਿ ਨਹੀਂ ਰਹੀ, ਇਹ ਸਵਾਲ ਆ। ਇਹਦੇ ਦੁਆਲੇ ਹੁਣ ਸਾਰਾ ਸੋਸ਼ਲ ਮੀਡੀਆ ਘੁੰਮ ਰਿਹਾ। ਇਹ ਘਟਨਾ ਤੋਂ ਬਾਅਦ ਥੋੜਾ ਸਾਹ ਜਿਹਾ ਮਿਲ ਗਿਆ ਉਹਨਾਂ ਨੂੰ। ਉਹ ਚਾਹਣਗੇ ਵੀ ਇੱਧਰ ਉੱਧਰ ਗੇਮ ਚੱਲਦੀ ਰਹੇ, ਠੀਕ ਆ। ਅਸਲ ਚਾਹੀਦੀ ਇੱਧਰ ਵੀ ਜੋ ਤੁਸੀਂ ਕਿਸਾਨਾਂ ਮਜ਼ਦੂਰਾਂ ਨਾਲ ਜ਼ੁਲਮ ਕਮਾਏ ਆ, ਜੋ ਤੁਹਾਡੀ ਫਿਰਕੂ ਬਿਆਨਬਾਜ਼ੀ ਆ, ਇਹ ਉਹਦਾ ਰਿਜ਼ਲਟ ਆ। ਔਰ ਤੁਸੀਂ ਇੱਧਰ ਲੋਕਾਂ ਨੂੰ ਜਵਾਬਦੇਹ ਬਣੋ ਵੀ ਹੁਣ ਤੁਹਾਡਾ ਕੀ ਬਣੂ, ਕਿਵੇਂ ਦੇਸ਼ ਗਾਹਾਂ ਚੱਲਣਾ, ਕਿ ਲੋਕਾਂ ਦੀ ਗੱਲ ਪੁੱਗੂਗੀ, ਸੁਣੀ ਜਾਊਗੀ ਕਿ ਜਾਂ ਅੰਬਾਨੀਆਂ ਅਡਾਨੀਆਂ ਦੀ ਹੀ ਸੁਣੀ ਜਾਊਗੀ। ਇੱਧਰ ਚੱਲਣਾ ਚਾਹੀਦਾ ਸਾਨੂੰ।
ਇਸ ਵਾਰ ਆਸ ਤਾਂ ਲੱਗ ਰਹੀ ਹੈ ਕਿਉਂਕਿ ਲਖੀਮਪੁਰ ਖੀਰੀ ਦੇ ਵਿੱਚ ਜਿਨ੍ਹਾਂ ਨੇ ਕਿਸਾਨਾਂ ਦੇ ਉੱਪਰ ਗੱਡੀ ਚੜਾਈ ਸੀ, ਉਹ ਵੀ ਲੋਕਾਂ ਨੇ ਟਾਈਮ ਨਾਲ ਤੋਰਤੇ ਘਰੇ।
ਦੋ ਗੱਲਾਂ ਨੇ, ਲੋਕਾਂ ਨੇ ਸਿੱਧਾ ਇਨਸਾਫ ਕੀਤਾ, ਨਾ ਅਦਾਲਤ ਤੋਂ ਇਨਸਾਫ ਮਿਲਿਆ ਨਾ ਸਰਕਾਰ ਕੋਲ ਮਿਲਿਆ।
ਇਦੋਂ ਤਾਂ ਹਜੇ ਤਾਂ ਅਦਾਲਤੀ ਤੇ ਸਰਕਾਰੀ ਇਨਸਾਫ ਚਾਹੀਦਾ। ਲੋਕਾਂ ਨੇ ਆਪ ਦਾ ਇਨਸਾਫ ਕਰਤਾ ਜਿਹੜਾ ਲੋਕਾਂ ਦੇ ਵੱਸ ਸੀਗਾ, ਘਰੇ ਘਲਾਉਣਾ ਸੀ ਘਲਾ ਦਿੱਤਾ, ਪਰ ਸਰਕਾਰ ਤੇ ਅਦਾਲਤ ਵੱਲੋਂ ਕੁਝ ਨਹੀਂ ਮਿਲਿਆ ਹੈਗਾ। ਤਾਂ ਕੱਲ ਵੀ ਇਹਦਾ ਇਨਸਾਫ ਮਾਰਚ ਹੋਊਗਾ kulwinder kaur ਜੀ ਬਾਰੇ। ਅਸੀਂ ਕੱਲ ਅੰਬ ਸਾਹਿਬ ਇਕੱਠੇ ਹੋ ਰਹੇ ਹਾਂ 11 ਵਜੇ। ਤੁਹਾਡੇ ਮਾਧਿਅਮ ਰਾਹੀਂ ਅਪੀਲ ਹੈ ਲੋਕਾਂ ਨੂੰ, ਵੱਧ ਤੋਂ ਵੱਧ ਕੱਲ ਅੰਬ ਸਾਹਿਬ ਪਹੁੰਚੋ ਤੇ ਐਸਐਸਪੀ ਜਿਹੜਾ ਵਾ ਆਪਣਾ ਮੋਹਾਲੀ, ਉਹਦੇ ਦਫ਼ਤਰ ਤੱਕ ਮਾਰਚ ਕੀਤਾ ਜਾਊ।
ਕੀ ਆਸ ਕਰਦੇ ਹੋ ਤੁਸੀਂ?
ਨਹੀਂ ਦੇਖੋ, ਆਸ ਤਾਂ ਅਸੀਂ ਰੱਖਦੇ ਵੀ ਇਸ ਮਸਲੇ ਦੀ ਨਿਰਪੱਖ ਇਨਕੁਆਇਰੀ ਹੋਊਗੀ।
ਜੇ ਫਿਰ ਵੀ ਕੋਈ ਕੁੜੀ ਦੇ ਖਿਲਾਫ ਕਾਰਵਾਈ ਹੁੰਦੀ, ਉਹਨੂੰ ਨੌਕਰੀ ਤੋਂ ਨਿਲੰਬਿਤ ਕੀਤਾ ਜਾਂਦਾ, ਤਾਂ ਫਿਰ ਜਥੇਬੰਦੀ ਦਾ ਕੀ ਐਕਸ਼ਨ ਹੋਊਗਾ?
ਸਖਤ ਰਣਨੀਤੀ ਅਪਣਾਵਾਂਗੇ, ਦੋਵੇਂ ਮੋਰਚੇ ਖੜੇ ਆ ਨਾਲ। ਜਿਸ ਕਿਸਮ ਦੀ ਵੀ ਸਹਾਇਤਾ ਹੋਊਗੀ, ਲੀਗਲ ਚਾਹੀਦੀ, ਬਥੇਰੇ ਵਕੀਲਾਂ ਦੇ ਫੋਨ ਆਏ, ਜਿਸ ਕਿਸਮ ਦੀ ਵੀ ਸਹਾਇਤਾ ਹੋਊ ਉਸ ਕਿਸਮ ਦੀ ਕਰਾਂਗੇ।
ਮੁੜ ਨੌਕਰੀ ਤੇ ਬਹਾਲ ਕਰਵਾਉਣ ਤੱਕ ਸੰਘਰਸ਼ ਜਾਰੀ ਰਹੂ?
ਕਿਉਂ ਨਹੀਂ, ਕੋਸ਼ਿਸ਼ਾਂ ਸਾਡੀਆਂ ਹੋਣਗੀਆਂ। ਨਾਲੇ ਮੇਰੇ ਖਿਆਲ ਉਹਨੇ ਇਸੇ ਅਜਿਹਾ ਕੁਝ ਵੀ ਨਹੀਂ ਕੀਤਾ, ਬੜੀ ਨੌਕਰੀ ਜਾਣ ਵਾਲੀ ਗੱਲ ਹੈਗੀ, ਅਜਿਹਾ ਕੁਝ ਨਹੀਂ ਹੈਗਾ।
ਇਹ ਤਾਂ ਆਪਾਂ ਕਹਿ ਰਹੇ ਅਜਿਹਾ ਕੁਛ ਨਹੀਂ, ਪਰ ਜਿਹਦੇ ਥੱਪੜ ਮਾਰਿਆ ਆਪਾਂ ਨੂੰ ਵੀ ਪਤਾ ਇਸ ਟਾਈਮ ਸੱਤਾ ਦੇ ਵਿੱਚ ਉਹਨਾਂ ਦੀ ਸਰਕਾਰ ਹੈ ਤੇ ਸਰਕਾਰ ਦਾ ਤੁਹਾਨੂੰ ਪਤਾ ਫਿਰ ਸਰਕਾਰੀ ਹੁੰਦੀ ਹੈ।
ਦੇਖੋ, ਦੋ ਚੀਜ਼ਾਂ, ਸੱਤਾ 'ਚ ਸਰਕਾਰ ਦਾ ਹੋਣਾ ਇੱਕ, ਦੂਜਾ ਜਿਹੜਾ ਮੌਕੇ ਤੇ ਜੋ ਘਟਨਾ ਵਾਪਰੀ ਆ, ਇਹ ਦੋਵਾਂ ਦਾ ਇਨਸਾਫ ਅੱਡ ਅੱਡ ਹੁੰਦਾ। ਤੋਂ ਇਨਸਾਫ ਮੈਰਿਟ ਤੇ ਹੋਣਾ ਚਾਹੀਦਾ। ਸੱਤਾ ਵਿੱਚ ਕੋਈ ਹੋਵੇ ਇਹਦਾ ਮਤਲਬ ਥੋੜਾ ਵੀ ਉਹ ਜੋ ਮਰਜ਼ੀ ਕਰੇਗਾ। ਜੋ ਮਰਜ਼ੀ ਕਰਨ ਦਾ ਰਿਜ਼ਲਟ ਤਾਂ ਹੁਣੇ ਦੇਖ ਲਿਆ। ਹਾਲੇ ਤਾਂ ਵਿਸਾਖੀਆਂ ਤੇ ਸਰਕਾਰ ਬਣਨੀ, ਗਾਹਾਂ ਪਤਾ ਨਹੀਂ 5 ਸਾਲ ਚੱਲਣੀ ਕਿ ਨਹੀਂ ਚੱਲਣੀ। ਤਾਂ ਹੁਣ ਨਵਾਂ ਵਿਵਾਦ ਛੇੜ ਕੇ ਦੇਖ ਲੈਣ ਵੀ ਉਹਨਾਂ ਨੂੰ ਵਾਰਾ ਖਾਂਦਾ ਕਿ ਨਹੀਂ ਖਾਂਦਾ।
ਕਿਉਂਕਿ ਜਿਸ ਹਿਸਾਬ ਨਾਲ ਉਹ ਆਪਣੀ ਐਮਪੀ ਨੂੰ ਹਾਲੇ ਵੀ ਬਿਆਨ ਦੇਣ ਤੋਂ ਨਹੀਂ ਰੋਕ ਰਹੇ, ਉਹਨਾਂ ਦੇ ਬਿਆਨ ਆਪਾਂ ਸੁਣੇ ਹੈ ਨਾ, ਉਹ ਕਹਿੰਦੀ ਮੈਨੂੰ ਥੱਪੜ ਦੀ ਚਿੰਤਾ ਨਹੀਂ, ਮੈਨੂੰ ਤਾਂ ਚਿੰਤਾ ਪੰਜਾਬ ਦੇ ਵਿੱਚ ਜੋ ਉਗਰਵਾਦ ਅੱਤਵਾਦ ਵੱਧ ਰਿਹਾ ਉਹਦੀ ਚਿੰਤਾ ਹੈ।
ਨਾ ਉਹ ਤਾਂ ਇੱਕ RSS ਦੀ ਆਈਡੀਓਲੋਜੀ ਦੇ ਅਨੁਸਾਰ ਬਿਆਨ ਆ। ਉਹ ਤਾਂ ਆਪਣੇ ਡਬਲ ਇੰਜਨ ਵਾਲੀ ਸਰਕਾਰ ਜਿੱਥੇ ਜਿੱਥੇ ਉਹਨਾਂ ਸੂਬੇ ਉਹ ਦੇਖ ਲੈਣ, ਉੱਥੇ ਲਾਅ ਐਂਡ ਆਰਡਰ ਦਾ ਕੀ ਹਾਲ ਆ। ਉੱਥੇ ਤਾਂ ਇੱਧਰ ਨੂੰ ਰੋਜ਼ ਘਟਨਾਵਾਂ ਮਾੜੀਆਂ ਹੋ ਰਹੀਆਂ, ਦਲਿਤਾਂ ਨਾਲ ਧੱਕਾ ਹੁੰਦਾ, ਕੁੜੀਆਂ ਨਾਲ ਰੇਪ ਹੋ ਰਹੇ ਆ, ਉਹ ਦੇਖ ਲੈਣ ਉਹਨਾਂ ਦੇ ਸਟੇਟਾਂ ਵਿੱਚ ਕੀ ਆ। ਤੋ ਇਹ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਲੀ ਗੱਲ ਆ। ਉਹ ਤਾਂ ਟਰੈਪ ਵਿਛਾਉਂਦੇ ਆ ਨਾ, ਅਸੀਂ ਉਹ ਟਰੈਪ 'ਚ ਫਸਣਾ ਨਹੀਂ ਹੈ। ਆਪਾਂ ਗੱਡੀ ਸਿੱਧੀ ਰੱਖਣੀ ਹੈ, ਸਿੱਧੀ ਦਿੱਲੀ ਵੱਲ ਨੂੰ, ਠੀਕ ਆ। ਉਹ ਦਿੱਲੀ ਤੋਂ ਆਸੇ ਪਾਸੇ ਨਹੀਂ ਜਾਣ ਦੇਣੀ, ਟਰੈਕ ਤੋਂ ਨਹੀਂ ਲੈਣ ਦੇਣੀ ਅਸੀਂ।
ਕੱਲ੍ਹ ਦੀ ਰਣਨੀਤੀ ਕੀ ਹੈ ਫਿਰ?
ਕੱਲ੍ਹ ਅਸੀਂ ਅੰਬ ਸਾਹਿਬ ਇਕੱਠੇ ਹੋਵਾਂਗੇ 11 ਵਜੇ। ਸਾਰੇ ਲੋਕਾਂ ਨੂੰ ਅਪੀਲ ਹੈ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਇਨਸਾਫ ਮਾਰਚ ਕਰਾਂਗੇ ਐਸਐਸਪੀ ਦਿਹਾਤੀ ਮੋਹਾਲੀ ਤੱਕ।
ਹੋਰ ਬਾਕੀ ਯੂਨੀਅਨ, ਕਿਸਾਨ ਯੂਨੀਅਨਾਂ ਦਾ ਕੋਈ ਸਾਥ ਮਿਲ ਰਿਹਾ? ਕਿਉਂਕਿ ਸ਼ੁਰੂਆਤ ਵਿੱਚ ਤੁਸੀਂ ਥੋੜ੍ਹੀਆਂ ਜਿਹੀਆਂ ਯੂਨੀਅਨ ਸੀ, ਬਾਕੀ ਬਹੁਤ ਸਾਰੀਆਂ ਯੂਨੀਅਨਾਂ ਨੇ ਤੁਹਾਡੇ ਤੋਂ ਕਿਨਾਰਾ ਹੀ ਕਰਕੇ ਰੱਖਿਆ। ਕੀ ਹੁਣ ਉਹ ਦੁਬਾਰਾ ਜੁੜਨਾ ਚਾਹ ਰਹੀਆਂ ਨਾਲ ਕਿ ਨਹੀਂ?
ਐ ਨਹੀਂ ਸੀ ਹੈਗੇ, ਜੇ ਥੋੜ੍ਹੀਆਂ ਹੁੰਦੀਆਂ ਚੱਲਦੀਆਂ ਨਹੀਂ ਸੀ। ਕੇਐਮਐਮ ਦੇ ਥੱਲੇ ਵੀ ਸੈਂਕੜੇ ਯੂਨੀਅਨ ਸੀ, ਐਸਕੇਐਮ ਰਾਜਨੀਤਿਕ ਦੇ ਥੱਲੇ ਵੀ ਸੈਂਕੜੇ ਜਥੇਬੰਦੀਆਂ ਸੀਗੀਆਂ, ਦੋਵਾਂ ਨੇ ਚੱਲਿਆ। ਮੈਨੂੰ ਲੱਗਦਾ ਜਿਹੜੀਆਂ ਨਹੀਂ ਸ਼ਾਮਲ ਹੋਈਆਂ ਹੋਣਗੀਆਂ ਉਹਨਾਂ ਨੂੰ ਅੱਜ ਜ਼ਰੂਰ ਮਹਿਸੂਸ ਹੁੰਦਾ ਹੋਊਗਾ। ਠੀਕ ਆ, ਸਾਡੇ ਵੱਲੋਂ ਤਾਂ ਬੂਹਾ ਖੁੱਲ੍ਹੇ ਆ। ਉਹਨਾਂ ਦਿੱਲੀ ਦੀ ਸੱਤਾ ਦੇ ਖਿਲਾਫ ਲੜਨਾ ਨਹੀਂ ਲੜਨਾ ਉਹਨਾਂ ਦੀ ਨਿੱਜੀ ਆਜ਼ਾਦੀ ਦਾ ਸਵਾਲ ਹੈਗਾ। ਹਾਂ, ਆਉਣ ਵਾਲੇ ਸਮੇਂ ਵਿੱਚ ਇਸ ਅੰਦੋਲਨ ਨੂੰ ਹੋਰ ਤੇਜ਼ ਕਰ ਰਹੇ ਹਾਂ, ਵੱਡਾ ਕਰ ਰਹੇ ਹਾਂ। ਤਾਂ ਲਗਭਗ 2 ਆਪਾਂ ਜੁਲਾਈ ਨੂੰ ਇਹਨਾਂ ਦੇ 240 ਐਮਪੀ ਛੱਡ ਕੇ ਸਾਰੇ ਭਾਰਤ ਦੇ ਐਮਪੀਸ ਨੂੰ ਮੰਗ ਪੱਤਰ ਦੇਣ ਜਾਵਾਂਗੇ ਵੱਡੇ ਇਕੱਠ ਕਰਕੇ।
2 ਜੁਲਾਈ ਨੂੰ ਸੱਤਾਧਾਰੀਆਂ ਨੂੰ ਮੰਗ ਪੱਤਰ ਕਿਉਂ ਨਹੀਂ ਦੇ ਰਹੇ ਆਪਾਂ?
ਹਾਂ ਨਹੀਂ, ਸੱਤਾ ਨੇ ਸਿੱਧੀਆਂ ਗੋਲੀਆਂ ਚਲਾਈਆਂ ਵਾ, ਸੱਤਾ ਨੇ ਸਿੱਧੇ ਡਰੋਨ ਰਾਹੀਂ ਸਾਡੇ ਤੇ ਬੰਬ ਮਾਰੇ ਆ, ਸਾਡਾ ਨੌਜਵਾਨ ਸ਼ਹੀਦ ਕਰਤਾ। ਸਾਨੂੰ ਇਹਨਾਂ ਕੋਲ ਆਸ ਨਹੀਂ ਹੈਗੀ ਵੀ ਇਹ ਸਾਨੂੰ ਕੋਈ ਇਨਸਾਫ ਦੇਣਗੇ। ਹਾਂ, ਨਵੀਂ ਚੁਣੀ ਅਸੈਂਬਲੀ ਆ, ਚਾਹੇ ਐਨਡੀਏ ਦੇ ਚਾਹੇ ਦੂਜੇ ਨੇ, ਅਸੀਂ ਉਹਨੂੰ ਦੇਵਾਂਗੇ। ਉਹਨਾਂ ਕੋਲ ਆਸ ਵੀ ਰੱਖਦੇ ਹਾਂ ਵੀ ਵਿਰੋਧੀ ਧਿਰ ਏਜੰਡਾ ਸੈੱਟ ਕਰੇ। ਕੱਲ੍ਹ ਨੂੰ ਮਾਨਸੂਨ ਸੈਸ਼ਨ ਆਉਂਦਾ ਵਾ, ਮਾਨਸੂਨ ਸੈਸ਼ਨ ਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਦਾ ਮੁੱਦਾ ਲਿਆਏ, ਪ੍ਰਾਈਵੇਟ ਬਿੱਲ ਲਿਆਂਦਾ ਜਾਵੇ, ਚਰਚਾ ਹੋਣੀ ਚਾਹੀਦੀ ਇਸ ਮੁੱਦੇ ਤੇ।
ਕਿਸੇ ਵੀ ਬਿੱਲ ਨੂੰ ਲਾਗੂ ਕਰਨਾ ਤਾਂ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਦਾ ਕੰਮ ਹੁੰਦਾ, ਤੇ ਆਪਾਂ ਉਹਨਾਂ ਨੂੰ ਮੰਗ ਪੱਤਰ ਹੀ ਨਹੀਂ ਦੇ ਰਹੇ।
ਹਾਂ ਨਹੀਂ, ਦੇਖੋ ਉਹਨਾਂ ਕੋਲ ਆਸ ਕੋਈ ਨਹੀਂ, ਕਰਾ ਲੈ। ਇਹ ਤਾਂ ਲੋਕ,
ਜਿਹੜੇ ਲੋਕਾਂ ਦੇ ਚੁਣੇ ਨੁਮਾਇੰਦੇ ਜੀ, ਉਹਨਾਂ ਤੋਂ ਵੀ ਆਸ ਨਹੀਂ ਰੱਖਾਂਗੇ ਤਾਂ ਫਿਰ ਕਿਹਤੋਂ ਆਸ ਰੱਖਾਂਗੇ?
ਇਹ ਲੋਕਾਂ ਦੇ ਵਿਰੋਧੀ ਧਿਰ ਦੇ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦੇ ਜੇ 540 ਆ, ਜੇ ਬਾਕੀ ਸਾਰਿਆਂ ਦੀ ਨੀਤ ਹੋਈ ਤਾਂ ਏਜੰਡਾ ਪਾਸ ਹੋ ਜਾਣਾ। ਫਲੋਰ ਤਾਂ ਲਿਆਉਣ, ਸਵਾਲ ਤਾਂ ਗਿਣਤੀ ਤੇ ਹੈ ਨਾ। ਉਹਨਾਂ ਦੇ 540 ਵਾਲੀ ਤੇ ਗਿਣਤੀ ਪੂਰੀ ਨਹੀਂ, ਜੇ ਬਾਕੀ ਸਾਰੇ ਇਕੱਠੇ ਹੋ ਗਏ ਤਾਂ ਹੋ ਜਾਊਗਾ ਪਾਸ, ਸਾਰਾ ਕੁਝ ਹੋ ਜੂ। ਇੱਕ ਨੈਤਿਕ ਤੌਰ ਤੇ ਹਾਰ ਹੋਊ ਸਰਕਾਰ ਦੀ। ਮੈਨੂੰ ਨਹੀਂ ਲੱਗਦਾ ਇਹਨਾਂ ਹਾਲਤਾਂ 'ਚ ਹੈਗੀ ਆ ਵੀ ਕੋਈ ਵਿਰੋਧੀ ਧਿਰ ਤਗੜੀ ਹੋ ਕੇ ਏਜੰਡਾ ਲਿਆਊਗੀ ਤਾਂ ਉਹਨੂੰ ਅਪੋਜ਼ ਕਰ ਦੇਣਗੇ ਇਹ ਬੰਦੇ। ਬਸ ਅਸੀਂ ਤਾਂ ਦੁਨੀਆ ਦੇ ਵਿੱਚ ਇਹਨਾਂ ਦਾ ਅਸਲ ਚਿਹਰਾ ਹੋਰ ਨੰਗਾ ਕਰ ਦੇਣਾ ਚਾਹੁੰਦੇ, ਜਿਸ ਕਿਸਮ ਦੇ ਇਹ ਪਹਿਲੋਂ ਸੀ। ਹੁਣ ਇਹ ਇਹਨਾਂ ਦੇ ਮੌਜੂਦਾ 19 ਮੰਤਰੀ ਹਾਰ ਗਏ ਆ। ਵੀ ਇਹਨਾਂ ਦਾ ਵਿਕਾਸ, ਮੋਦੀ ਸਾਹਿਬ ਦਾ ਵਿਕਾਸ ਵੀ ਤੁਹਾਡੇ ਮੰਤਰੀ ਵੀ ਸੀਟਾਂ ਨਾ ਬਚਾ ਸਕੇ, ਬਾਕੀ ਤੁਸੀਂ ਕੀ ਕਰਨਾ ਹੈਗਾ?
ਜਿਨ੍ਹਾਂ ਨੂੰ ਮੋਦੀ ਦੇ ਉੱਤਰਾਧਿਕਾਰੀ ਮੰਨਿਆ ਜਾ ਰਿਹਾ ਸੀ, ਜੋਗੀ ਆਦਿੱਤਿਆਨਾਥ, ਉਹਨਾਂ ਦੇ ਗੜ੍ਹ ਦੇ ਵਿੱਚ ਹੀ ਦੇਖ ਲਓ ਕੀ ਹਾਲ ਹੈ।
ਹਾਂ ਦੇਖੋ, ਇੱਕ ਤਾਂ ਜੋਗੀ ਸਾਹਿਬ ਦਾ ਗੜ੍ਹ ਇੱਕ ਹੈਗਾ ਵੀ ਜਿੱਥੇ ਜਿਹੜਾ ਰਾਮ ਮੰਦਿਰ ਦਾ ਮੁੱਦਾ ਇਹਨਾਂ ਉਛਾਲਿਆ ਗਿਆ, ਜਿਹਦੇ ਰਾਹੀਂ ਕਿਹਾ ਗਿਆ ਵੀ ਦੇਸ਼ ਜਿੱਤ ਲਾਂਗੇ, ਉਹ ਯੂਪੀ 'ਚ ਹੀ ਫੇਲ ਹੋ ਗਿਆ ਇਹਨਾਂ ਦਾ। ਇਹ ਵੱਡੇ ਸਵਾਲ ਨੇ ਮੋਦੀ ਸਾਹਿਬ ਦੇ ਖਿਲਾਫ ਜਿਹੜੇ ਆਉਣ ਵਾਲੇ ਸਮੇਂ 'ਚ ਉੱਠਣਗੇ, ਵੀ ਜਿਹੜੀ ਉਹਨਾਂ ਨੇ ਲਾਈਨ ਲਈ ਹੋਈ ਜਾਂ RSS ਨੇ ਜਿਹੜੀ ਲਾਈਨ ਦਿੱਤੀ ਇਲੈਕਸ਼ਨ ਜਿੱਤਣ ਦੀ, ਉਹ ਫੇਲ ਹੋ ਗਈ, ਕੁੱਟੀ ਗਈ, ਲੋਕਾਂ ਨੇ ਕੁੱਟ ਦਿੱਤੀ ਹੈਗੀ।
ਅੰਤ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਅਸੀਂ ਕਹਿਣਾ ਵੱਧ ਤੋਂ ਵੱਧ ਦੇਖੋ, ਇਹ ਅੰਦੋਲਨ ਆਪਣੀ ਜਿੱਤ ਵਾਲੇ ਪਾਸੇ ਇੱਕ ਕਦਮ ਹੋਰ ਅੱਗੇ ਵਧ ਰਿਹਾ, ਔਰ ਵੱਧ ਤੋਂ ਵੱਧ ਅੰਦੋਲਨ ਦੀ ਸਪੋਰਟ ਕਰੋ। ਵੱਧ ਤੋਂ ਵੱਧ ਇਹਨਾਂ ਮੋਰਚਿਆਂ, ਚਾਹੇ ਖਨੌਰੀ, ਚਾਹੇ ਸ਼ੰਭੂ ਜਾਂ ਹੋਰਨਾਂ ਮੋਰਚਿਆਂ 'ਚ ਸਾਡੇ ਮੋਰਚੇ ਵੱਧ ਤੋਂ ਵੱਧ ਆਇਆ ਕਰੋ। ਤੇ ਕੱਲ੍ਹ ਵੱਧ ਤੋਂ ਵੱਧ ਜਿਹੜਾ ਵਾ ਜਿੰਨੇ ਵੀ ਆਪਣੇ ਚੰਡੀਗੜ੍ਹ ਦੇ ਨੇੜੇ ਵਾਲੇ ਲੋਕ ਨੇ, ਦੋ ਤਿੰਨ ਜ਼ਿਲ੍ਹੇ ਨੇ, ਫਤਿਹਗੜ੍ਹ ਸਾਹਿਬ ਆ, ਮੋਹਾਲੀ ਆ, ਕੁਝ ਹਰਿਆਣੇ ਦਾ ਅੰਬਾਲੇ ਦਾ ਏਰੀਆ ਵਾ, ਪਰੇ ਪੰਚਕੂਲਾ ਵਾ, ਇਹ ਠੀਕ ਆ, ਰੋਪੜ ਆ, ਵੱਧ ਤੋਂ ਵੱਧ ਜਿਹੜੇ ਉੱਥੋਂ ਕਿਸਾਨਾਂ ਮਜ਼ਦੂਰਾਂ ਨੂੰ ਕੱਲ੍ਹ ਅੰਬ ਸਾਹਿਬ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਣਾ ਚਾਹੀਦਾ ਜਾਂ ਇਨਸਾਫ ਮਾਰਚ ਵਿੱਚ ਸ਼ਾਮਲ ਹੋਣਾ ਚਾਹੀਦਾ।
ਬਹੁਤ ਸਾਰੀਆਂ ਮਜ਼ਦੂਰ ਜਥੇਬੰਦੀਆਂ ਦਾ ਇਲਜ਼ਾਮ ਹੁੰਦਾ ਹੈ ਵੀ ਜਦੋਂ ਤਾਂ ਮੋਰਚੇ ਲਾਉਣ ਦੀ ਗੱਲ ਹੁੰਦੀ ਹੈ ਉਦੋਂ ਤਾਂ ਕਿਸਾਨ ਮਜ਼ਦੂਰ ਏਕਤਾ ਚੇਤੇ ਆ ਜਾਂਦੀ ਹੈ, ਝੋਨਾ ਲਵਾਈ ਦੇ ਟਾਈਮ ਤੇ ਮਜ਼ਦੂਰਾਂ ਦਾ ਰੇਟ ਪਹਿਲਾਂ ਤੋਂ ਤੈਅ ਕਰਕੇ ਅਨਾਉਂਸਮੈਂਟਾਂ ਕਰਾ ਦਿੱਤੀਆਂ ਜਾਂਦੀਆਂ ਵੀ ਇਹ ਤੋਂ ਵੱਧ ਨਹੀਂ ਦੇਣਾ, ਉਦੋਂ ਮਜ਼ਦੂਰਾਂ ਦੇ ਹੱਕਾਂ ਦੀ ਕੋਈ ਗੱਲ ਨਹੀਂ ਹੁੰਦੀ।
ਦੋ ਗੱਲਾਂ ਨੇ। ਦੇਖੋ, ਸਾਨੂੰ ਲੱਗਦਾ ਵਾ ਵੀ ਜਿਹੜੀ ਲੁੱਟ ਸਰਕਾਰ ਕਰ ਰਹੀ ਹੈ ਉਹ ਲੁੱਟ ਵੱਡੀ ਹੈਗੀ ਹੈ। ਮਜ਼ਦੂਰ ਨੂੰ ਰੇਟ ਵੀ ਦਵਾ ਦਿਓ 8000 10,000 ਮੰਨ ਲਈਏ, ਉਹ ਜਿਹੜੀ ਖੱਡ 'ਚ ਡਿੱਗਾ ਉਹਦਾ ਮਸਲਾ ਹੱਲ ਹੋਣ ਵਾਲਾ ਨਹੀਂ। ਇੱਕ ਮਸਲਨ ਕਿਸਾਨ ਨੂੰ ਮੁਫਤ ਵੀ ਝੋਨਾ ਲਵਾ ਦਿਓ, ਮਸਲਨ ਦੋਵੇਂ ਪੱਖ, ਉਹ ਵੀ ਜਿਹੜੀ ਖੱਡ 'ਚ ਡਿੱਗਾ ਵਾ ਉਹ ਨਿਕਲਣ ਵਾਲਾ ਨਹੀਂ ਹੈ। ਅਸਲ ਦੋਵਾਂ ਨੂੰ ਇਕੱਠੇ ਹੋ ਕੇ ਜਿਨ੍ਹਾਂ ਨਾਲ ਸੰਘਰਸ਼ ਕਰਨਾ ਚਾਹੀਦਾ ਉਹਨਾਂ ਨਾਲ ਸੰਘਰਸ਼ ਕਰਨਾ ਸੀ। ਤਾਂ ਆਪਣੇ ਮੰਗ ਪੱਤਰ 'ਚ ਪਿਆ ਵੀ ਮਜ਼ਦੂਰ ਨੂੰ 200 ਦਿਨ ਰੁਜ਼ਗਾਰ ਦਿਓ, 700 ਰੁਪਇਆ ਦਿਹਾੜੀ ਦਿਓ। ਪਰ ਤੁਹਾਨੂੰ ਪਤਾ ਸਿਆਸਤ ਹਾਕਮਾਂ ਦੀ ਇਹ ਚਾਲ ਹੁੰਦੀ ਆ ਵੀ ਇਹ ਦੋ ਧਿਰਾਂ ਜਿਹੜੀਆਂ ਪੀੜਤ ਧਿਰਾਂ ਨੇ ਇਹ ਲੜਨ ਕਿਸੇ ਮੁੱਦੇ ਤੇ ਆ ਕੇ, ਤੇ ਇਹਨਾਂ ਸਮਿਆਂ ਵਿੱਚ ਆ ਕੇ ਇਹ ਚੀਜ਼ਾਂ ਤੁਹਾਡੇ ਸਾਹਮਣੇ ਜ਼ਿਆਦਾ ਨਜ਼ਰ ਆਉਂਦੀਆਂ ਹੈਗੀਆਂ। ਸਾਨੂੰ ਕਿਸਾਨਾਂ ਨੂੰ ਬਚਣਾ ਚਾਹੀਦਾ ਇਹਨਾਂ ਗੱਲਾਂ ਤੋਂ।
ਸੋ ਦੋਸਤੋ, ਇਹ ਸੀ ਕਿਸਾਨ ਆਗੂ Sarwan Singh pandher. ਉਹਨਾਂ ਨੇ ਆਪਣੇ ਮਨ ਦੇ ਭਾਵ ਆਪਣੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਜੋ kulwinder kaur ਦੇ ਪੱਖ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਉਹਦੇ ਬਾਰੇ ਆਪਣੀ ਰਣਨੀਤੀ ਦੱਸੀ ਤੇ ਆਉਣ ਵਾਲੀ 2 ਜੁਲਾਈ ਨੂੰ ਜੋ ਉਹ ਪੂਰੇ ਭਾਰਤ ਪੱਧਰ ਦੇ ਉੱਪਰ ਆਪਣਾ ਸੰਘਰਸ਼ ਕਰਨ ਜਾ ਰਹੇ ਨੇ, ਵਿਰੋਧੀ ਧਿਰ ਦੇ ਐਮਪੀਏ ਨੂੰ ਮੰਗ ਪੱਤਰ ਦੇਣ ਜਾ ਰਹੇ ਨੇ, ਉਹਨਾਂ ਦੇ ਬਾਰੇ ਵੀ ਉਹਨਾਂ ਨੇ ਆਪਣਾ ਪੱਖ ਰੱਖਿਆ। ਤੁਹਾਨੂੰ ਅੱਜ ਦੀ ਇਹ ਗੱਲਬਾਤ ਕਿਵੇਂ ਲੱਗੀ? ਆਪਣੇ ਸੁਝਾਅ, ਆਪਣੇ ਫੀਡਬੈਕ ਸਾਨੂੰ ਜ਼ਰੂਰ ਦਿਓ ਤੇ ਮੈਨੂੰ ਸੋਨੂ ਮੰਗਲੀ ਨੂੰ ਦਿਓ ਇਜਾਜ਼ਤ। ਧੰਨਵਾਦ। ਜੁੜੇ ਰਹੋ mitti ਦੇ ਨਾਲ।